ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ ਮਨੁੱਖੀ ਅਧਿਕਾਰਾਂ ਦੇ ਰਾਖੇ ਭਾਈ ਜਸਵੰਤ ਸਿੰਘ ਖਾਲੜਾ ਦੇ ਬਾਰੇ। ਦਰਅਸਲ ਉਹਨਾਂ ਦੀ ਜ਼ਿੰਦਗੀ ਤੇ ਆਧਾਰਿਤ ਇੱਕ ਫਿਲਮ ਬਣੀ ਹੈ ਜਿਸ ਦਾ ਨਾਮ ਪੰਜਾਬ ਪਚਾਨਵੇਂ ਰੱਖਿਆ ਗਿਆ ਹੈ। ਉਸ ਫਿਲਮ ਨੂੰ ਦੂਜੀ ਵਾਰ ਸੈਂਸਰ ਬੋਰਡ ਨੇ ਨਾਮਨਜ਼ੂਰ ਕਰਤਾ ਹੈ। ਦੱਸ ਦਈਏ ਕਿ ਪਿਛਲੀ ਵਾਰ ਜਦੋਂ ਸੈਂਸਰ ਬੋਰਡ ਦੇ ਕੋਲ ਫਿਲਮ ਗਈ ਸੀ ਤਾਂ ਫਿਲਮ ਦੇ ਉੱਤੇ ਪਚਾਸੀ ਕੱਟ ਲਗਾਏ ਗਏ ਸੀ ਤੇ ਹੁਣ ਜਦੋਂ ਦੁਬਾਰਾ ਫਿਲਮ ਦੇ ਪ੍ਰੋਡਿਊਸਰਸ ਸੈਂਸਰ ਬੋਰਡ ਦੇ ਕੋਲ ਪਹੁੰਚੇ ਨੇ ਤਾਂ ਪਚਾਸੀ ਤੋਂ ਵਧਾ ਕੇ ਇੱਕ ਸੌ ਵੀਹ ਕੱਟ ਫਿਲਮ ਦੇ ਉੱਤੇ ਲਗਾ ਦਿੱਤੇ ਗਏ ਨੇ। ਕਹਿ ਲਈਏ ਕਿ ਤਕਰੀਬਨ ਫਿਲਮ ਦੇ ਸਾਰੇ ਦ੍ਰਿਸ਼, ਨਾਮ ਤੇ ਥਾਵਾਂ ਤੋਂ ਸੈਂਸਰ ਬੋਰਡ ਨੇ ਇਤਰਾਜ਼ ਜਤਾਇਆ ਹੈ। ਪੂਰੀ ਤਰ੍ਹਾਂ ਕੱਟ ਜਿਹੜੇ ਕੱਟ ਟੂ ਕੱਟ ਫਿਲਮ ਤੇ ਲਗਾਏ ਜਾ ਰਹੇ ਨੇ। ਸਿੱਖ ਭਾਈਚਾਰੇ ਦੇ ਵਿੱਚ ਵੀ ਰੋਸ ਹੈ ਔਰ ਜਿਹੜੇ ਜਸਵੰਤ ਸਿੰਘ ਖਾਲੜਾ ਨੂੰ ਪਿਆਰ ਕਰਦੇ ਨੇ ਉਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਵੀ ਰੋਸ ਹੈ। ਅੱਜ ਅਸੀਂ ਇਸ ਮਸਲੇ ਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਪੰਜਾਬ ਯੂਨੀਵਰਸਿਟੀ ਤੋਂ ਸਾਥ ਜਥੇਬੰਦੀ ਦੇ ਵਾਈਸ ਪ੍ਰੈਜ਼ੀਡੈਂਟ ਦਰਸ਼ਪ੍ਰੀਤ ਸਿੰਘ ਨੇ। ਦਰਸ਼ਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇੱਥੇ ਆਉਣ ਲਈ।
ਸਤਿ ਸ਼੍ਰੀ ਅਕਾਲ। ਤੁਸੀਂ ਭਾਈ ਜਸਵੰਤ ਸਿੰਘ ਖਾਲੜਾ ਦੀ ਵਿਚਾਰਧਾਰਾ ਨੂੰ ਲੈ ਕੇ ਅੱਗੇ ਆਉਂਦੇ ਹੋ, ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ ਤੁਸੀਂ ਜਥੇਬੰਦੀ ਬਣਾਈ ਸੀ ਤੇ ਉਸੇ ਸ਼ਖਸ ਦੇ ਨਾਮ ਦੇ ਉੱਤੇ ਜਿਹੜੀ ਫਿਲਮ ਬਣੀ ਹੈ, ਉਹਦੀ ਜ਼ਿੰਦਗੀ ਤੇ ਆਧਾਰਿਤ ਜਿਹੜੀ ਫਿਲਮ ਬਣੀ ਹੈ ਪੰਜਾਬ ਪਚਾਨਵੇਂ, ਉਹਦੇ ਉੱਤੇ ਸੈਂਸਰ ਬੋਰਡ ਵੱਲੋਂ ਲਗਾਤਾਰ ਇਤਰਾਜ਼ ਜਤਾਇਆ ਜਾ ਰਿਹਾ ਹੈ। ਪਹਿਲੀ ਵਾਰ ਪਚਾਸੀ ਕੱਟ ਫਿਲਮ ਦੇ ਉੱਤੇ ਲਗਾਏ ਗਏ ਤੇ ਹੁਣ ਦੂਜੀ ਵਾਰ ਇੱਕ ਸੌ ਵੀਹ ਕੱਟ ਫਿਲਮ ਦੇ ਉੱਤੇ ਲਗਾਏ ਗਏ ਨੇ।
ਜੀ, ਇਹਦਾ ਬਿਲਕੁਲ ਆਪਾਂ ਨਾ ਦੇਖਿਆ ਜਾ ਸਕਦਾ ਕਿ ਜਿਹੜਾ ਬੰਦਾ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਹੈ, ਘੱਟ ਗਿਣਤੀ ਕੌਮਾਂ ਕੌਮ ਦੇ ਬੱਚਿਆਂ ਦੀ ਗੱਲ ਕਰਦਾ ਹੈ, ਮੈਜੋਰਟੇਰੀਅਨ ਸਟੇਟ ਨੂੰ ਉਹ ਹਮੇਸ਼ਾ ਰੜਕਦਾ ਰਹੂਗਾ। ਚਾਹੇ ਅਸੀਂ ਵਿਦਿਆਰਥੀ ਜਥੇਬੰਦੀ ਸੱਥ ਦੀ ਗੱਲ ਕਰ ਲਈਏ ਕਿ ਜਦੋਂ ਵਿਦਿਆਰਥੀ ਜਥੇਬੰਦੀ ਸੱਥ ਪੰਜਾਬ ਯੂਨੀਵਰਸਿਟੀ ਜਾਂ ਪੰਜਾਬ ਦੀ ਹੋਰ ਜਥੇ ਕਾਲਜਾਂ ਯੂਨੀਵਰਸਿਟੀਆਂ 'ਚ ਕੰਮ ਕਰਦੀ ਹੈ, ਤਾਂ ਉੱਥੇ ਵੀ ਸਟੇਟ ਵੱਲੋਂ ਬੜਾ ਇੱਕ ਦਬਾਅ ਆਉਂਦਾ ਹੈ ਕਿ ਇੱਕ ਉਹੋ ਜਿਹੇ ਮੁੱਦੇ ਨੂੰ ਉਭਾਰਨ ਦੀ ਗੱਲ ਦਾ ਟੈਗ ਲੱਗਦਾ ਹੈ ਕਿ ਇੱਕ ਕਾਲਾ ਦੌਰ ਸੀ।
ਹੂੰ ਹੂੰ
ਜਿਵੇਂ ਪਿਛਲੀ ਵਾਰ ਵਿਦਿਆਰਥੀ ਕੌਂਸਲ ਦੀਆਂ ਚੋਣਾਂ ਹੋਈਆਂ ਤਾਂ ਉਸ ਤੋਂ ਪਹਿਲਾਂ ਕਾਂਗਰਸ ਦੇ ਇੱਕ ਚਾਂਸਲਰ ਵੱਲੋਂ ਇੱਕ ਟੈਗ ਲੱਗਿਆ ਕਿ ਸੱਥ ਜਥੇਬੰਦੀ ਜੋ ਕਿ ਯੂਨੀਵਰਸਿਟੀ 'ਚ ਪਿਛਲੇ ਸੱਤ ਅੱਠ ਸਾਲ ਤੋਂ ਕੰਮ ਕਰ ਰਹੀ ਹੈ ਵੀ ਉਹ ਖਾਲੜਾ ਸਾਹਿਬ ਦੇ ਪੋਸਟਰ ਲਾਉਂਦੀ ਹੈ ਪੂਰੀ ਯੂਨੀਵਰਸਿਟੀ ਦੇ ਵਿੱਚ।
ਹੂੰ ਹੂੰ ਹੂੰ
ਅਤੇ ਉਹਦੇ ਵਿੱਚ ਗੱਲ ਆਈ ਕਿ ਇਹ ਚੀਜ਼ਾਂ ਭੁੱਲ ਜਾਣੀਆਂ ਚਾਹੀਦੀਆਂ ਨੇ, ਅਤੀਤ ਹੈ, ਭੁੱਲ ਜਾਣਾ ਚਾਹੀਦਾ, ਅਤੇ ਇਹ ਪੰਜਾਬ ਨੂੰ ਇੱਕ ਕਾਲੇ ਅਤੇ ਇੱਕ ਬੜੇ ਹੀ ਬੁਰੇ ਸਮੇਂ, ਇੱਕ ਬੜੇ ਹੀ ਬੁਰੇ ਦੌਰ ਦੀ ਯਾਦ ਦਿਵਾਉਂਦਾ।
ਹੂੰ ਹੂੰ
ਸੋ ਇਸ ਚੀਜ਼ 'ਚ ਕੋਈ ਹੈਰਾਨੀ ਨਹੀਂ ਹੈ ਕਿ ਜਦੋਂ ਸਟੇਟ ਕਿਸੇ ਇੱਕ ਬਹੁਤ ਗਿਣਤੀ ਦੀ ਹੋਵੇ, ਉਹਦੇ ਵਿੱਚ ਜਦੋਂ ਕਿਸੇ ਘੱਟ ਗਿਣਤੀ ਦੀ ਬਹੁਤ ਚੰਗੀ ਤਰ੍ਹਾਂ ਨਸਲਕੁਸ਼ੀ ਉਸ ਉਸ ਮੈਜੋਰਟੇਰੀਅਨ ਸਟੇਟ ਵੱਲੋਂ ਕੀਤੀ ਗਈ ਹੋਵੇ, ਜੋ ਉਹਨਾਂ ਦੇ ਵਿੱਚ ਇੱਕ ਜੈਨੋਸਾਈਡਲ ਇੰਪਲਸ ਪਈ ਹੈ, ਉਸ ਦੇ ਅਧੀਨ ਜਦੋਂ ਕਿਸੇ ਵੀ ਕੌਮ ਦੀ ਨਸਲਕੁਸ਼ੀ ਹੋਵੇ ਅਤੇ ਸਟੇਟ ਦਾ ਉਹਦੇ ਵਿੱਚ ਪੂਰਾ ਪੂਰਾ ਹੱਥ ਹੋਵੇ ਅਤੇ ਉਹਦਾ ਜੋ ਵਿਰੋਧ ਕਰੂਗਾ ਉਹਨਾਂ ਜਿਹੜੇ ਬੱਚਿਆਂ ਦਾ ਸ਼ਿਕਾਰ ਖੇਡਿਆ ਗਿਆ, ਜਿਨ੍ਹਾਂ ਦੇ ਫੇਕ ਐਨਕਾਊਂਟਰ ਹੋਏ ਨੇ, ਜਿਹੜੀਆਂ ਮਾਵਾਂ ਆਪਣੇ ਪੁੱਤਾਂ ਨੂੰ ਉਡੀਕਦੀਆਂ ਨੇ, ਜਿਹੜੀਆਂ ਭੈਣਾਂ ਆਪਣੇ ਵੀਰਾਂ ਨੂੰ ਉਡੀਕਦੀਆਂ ਨੇ, ਠੀਕ ਹੈ, ਵੀ ਇੰਨੇ ਇੰਨੇ ਸਾਲ ਹੋ ਗਏ, ਇਹ ਨਹੀਂ ਪਤਾ ਕਿ ਬੱਚਾ ਜਿੰਦਾ ਹੈ ਕਿ ਮਰ ਗਿਆ ਜਾਂ ਕਿੱਥੇ ਹੈ ਕਿੱਥੇ ਨਹੀਂ ਹੈ, ਜਿਹੜਾ ਉਹਨਾਂ ਦੀ ਗੱਲ ਕਰੂਗਾ ਉਹ ਸਟੇਟ ਨੂੰ ਹਮੇਸ਼ਾ ਹੀ ਚੁੱਭੂਗਾ।
ਹੂੰ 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 ਹੂੰ
ਉਹ ਚਾਹੇ ਕੋਈ ਇੱਕ ਇੰਡੀਵਿਜੂਅਲ ਗੱਲ ਕਰ ਲੇ, ਚਾਹੇ ਕੋਈ ਲੋਕ ਇਕੱਠੇ ਹੋ ਕੇ ਜਥੇਬੰਦਕ ਤੌਰ 'ਤੇ ਉਹਦੀ ਗੱਲ ਕਰ ਲੈਣ, ਚਾਹੇ ਜਿਵੇਂ ਹੁਣ ਆਪਾਂ ਪੰਜਾਬ ਪਚਾਨਵੇਂ ਦੀ ਗੱਲ ਕਰੀਏ, ਚਾਹੇ ਉਹ ਇੱਕ ਜਿਹੜਾ ਇੱਕ ਪਲੈਟਫਾਰਮ ਹੈ, ਇੱਕ ਐਂਟਰਟੇਨਮੈਂਟ ਮੀਡੀਆ ਹੈ, ਮਤਲਬ ਮੌਜੂਦਾ ਵਕਤ 'ਚ ਸਭ ਤੋਂ ਵੱਡਾ ਕਿਸੇ ਵੀ ਤਰੀਕੇ ਦਾ ਆਪਾਂ ਪ੍ਰਚਾਰ ਦਾ ਸੰਸਾਧਨ ਮੰਨਿਆ ਜਾ ਸਕਦਾ, ਉਹ ਐਂਟਰਟੇਨਮੈਂਟ ਮੀਡੀਆ ਹੈ।
ਹੂੰ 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 ਹੂੰ
ਸੋ ਉਹ ਵੀ ਸਟੇਟ ਨੂੰ ਕਦੇ ਹਜ਼ਮ ਨਹੀਂ ਹੋਊਗਾ ਕਿ ਕੋਈ ਵੀ ਮਨੁੱਖੀ ਅਧਿਕਾਰਾਂ ਦੀ, ਖਾਸ ਕਰ ਘੱਟ ਗਿਣਤੀ ਦੇ ਮਨੁੱਖੀ ਅਧਿਕਾਰਾਂ ਦੀ ਗੱਲ ਕਰ ਸਕੇ।
ਹੂੰ
ਸੋ ਇਸ ਦੇ ਵਿੱਚ ਜਿਹੜੇ ਉਹਨਾਂ ਦੇ ਪਹਿਲਾਂ ਕੱਟ ਲੱਗਣੇ, ਫਿਰ ਉਸ ਤੋਂ ਬਾਅਦ ਗਿਣਤੀ ਸੌ ਤੋਂ ਵੀ ਉੱਪਰ ਹੋ ਜਾਣੀ, ਇਹਦੇ ਵਿੱਚ ਕੋਈ ਹੈਰਾਨੀਜਨਕ ਗੱਲ ਨਹੀਂ ਹੈ ਕਿ ਸਟੇਟ ਨੂੰ ਕਦੇ ਉਹ ਚੀਜ਼ ਪ੍ਰਵਾਨ ਨਹੀਂ ਹੋ ਸਕਦੀ ਕਿ ਕੋਈ ਵੀ ਘੱਟ ਗਿਣਤੀ ਦੇ ਬੱਚਿਆਂ ਦੀ ਦੇ ਮਨੁੱਖੀ ਅਧਿਕਾਰਾਂ ਦੀ ਗੱਲ ਕਰ ਸਕੇ।
ਹੂੰ ਹੂੰ ਦਰਸ਼ਪ੍ਰੀਤ ਜੀ, ਜੇ ਅਸੀਂ ਕੁਝ ਸੀਨ ਸਾਡੇ ਸਾਹਮਣੇ ਆਏ ਜਿਨ੍ਹਾਂ ਦੇ ਉੱਤੇ ਸੈਂਸਰ ਬੋਰਡ ਨੇ ਕੱਟ ਲਗਾਇਆ, ਇੱਕ ਤਾਂ ਜਸਵੰਤ ਸਿੰਘ ਖਾਲੜਾ ਨਾਮ ਦਾ ਫਿਲਮ ਦੇ ਵਿੱਚ ਉਪਯੋਗ ਕੀਤਾ ਗਿਆ, ਉਹਦੇ ਉੱਤੇ ਇਤਰਾਜ਼ ਜਤਾਇਆ ਗਿਆ।
ਜੀ।
ਦੂਜਾ ਯੂਐਨਓ ਦੇ ਵਿੱਚ ਜਾ ਕੇ ਜਿਹੜਾ ਉਹਨਾਂ ਨੇ ਭਾਸ਼ਣ ਦਿੱਤਾ, ਉਹਦੇ ਉੱਤੇ ਵੀ ਇਤਰਾਜ਼ ਜਤਾਇਆ ਗਿਆ। ਸ਼ਮਸ਼ਾਨ ਘਾਟ ਦੇ ਜਿਹੜੇ ਸੀਨ ਫਿਲਮਾਏ ਗਏ ਸੀਗੇ, ਤਰਨ ਤਾਰਨ, ਪੱਟੀ, ਵੱਖ-ਵੱਖ ਜਿੱਥੇ ਵੀ ਉਹਨਾਂ ਨੇ ਅੰਤਿਮ ਸੰਸਕਾਰ ਕੀਤੇ ਲਾਵਾਰਸ ਲਾਸ਼ਾਂ ਦੇ, ਉਹਦੇ ਉੱਤੇ ਇਤਰਾਜ਼ ਜਤਾਇਆ ਗਿਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਜਿੱਥੇ-ਜਿੱਥੇ ਭਾਈ ਜਸਵੰਤ ਸਿੰਘ ਖਾਲੜਾ ਜਾ ਕੇ ਵਿਚਰੇ ਨੇ ਜਾਂ ਜਿੱਥੇ-ਜਿੱਥੇ ਉਹਨਾਂ ਨੇ ਮਨੁੱਖੀ ਅਧਿਕਾਰ ਕਾਰਕੁਨ ਦੇ ਵਜੋਂ ਕੰਮ ਕੀਤਾ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਇਤਰਾਜ਼ ਜਤਾਇਆ ਗਿਆ। ਹਾਲਾਂਕਿ ਉਹਦੇ ਵਿੱਚ ਕੁਝ ਵੀ ਵਾਇਓਲੇਸ਼ਨ ਨਹੀਂ ਸੀਗੀ ਜਾਂ ਕੁਝ ਵੀ ਐਦਾਂ ਦਾ ਨਹੀਂ ਸੀਗਾ ਜਿਹੜਾ ਸ਼ਾਂਤੀ ਭੰਗ ਕਰਦਾ ਹੋਵੇ।
ਮਤਲਬ ਇਹ ਚੀਜ਼ ਬੜੀ ਸਮਝਣ ਦੀ ਗੱਲ ਹੈ ਕਿ ਇੱਕ ਬੜੇ ਚੰਗੇ ਪਰਿਵਾਰ ਤੋਂ ਕੋਈ ਬੱਚਾ ਉੱਠਦਾ ਏ, ਠੀਕ ਹੈ, ਉਹ ਬੱਚਾ ਕਿਸੇ ਟਾਈਮ ਨਕਸਲੀ ਮੂਵਮੈਂਟ ਦੇ ਨਾਲ ਕਿਸੇ ਨਾ ਤਰੀਕੇ ਦਾ ਰਾਬਤਾ ਰੱਖਦਾ ਏ, ਉਹ ਬੰਦਾ ਬੈਂਕ ਦੇ ਵਿੱਚ ਇੱਕ ਚੰਗੀ ਉਪਾਧੀ 'ਤੇ ਕੰਮ ਕਰਦਾ ਹੈ।
ਹੂੰ ਹੂੰ
ਕੀ ਇੰਸੀਡੈਂਸ ਹੁੰਦੇ ਆ ਕਿ ਉਹ ਬੰਦੇ ਨੂੰ ਆਪਣੀ ਸਾਰੀ ਜਿਹੜੀ ਇੱਕ ਨਾਰਮਲ ਲਾਈਫ ਹੈ, ਇੱਕ ਚੰਗੀ ਜ਼ਿੰਦਗੀ ਛੱਡ ਕੇ ਆਪਣੇ ਸਕੂਟਰ 'ਤੇ ਪਿੰਡ ਤੋਂ ਪਿੰਡ ਜਾਣਾ, ਸ਼ਮਸ਼ਾਨ ਘਾਟਾਂ 'ਚ ਹੈ ਨਾ ਬੰਦੇ ਲੱਭਣੇ, ਉਹਨੂੰ ਕੀ ਲੋੜ ਪਈ?
ਹੂੰ ਹੂੰ ਹੂੰ
ਸਭ ਤੋਂ ਪਹਿਲੀ ਗੱਲ ਸਮਝਣ ਦੀ ਇਹ ਹੈ।
ਹੂੰ
ਅਤੇ ਦੂਜੀ ਗੱਲ ਇਹ ਹੈ ਵੀ ਜੇ ਉੱਥੇ ਗੱਲ ਕੀਤੀ ਗਈ ਨਾਮ ਦੀ, ਅਤੇ ਨਾਮ ਸਟੇਟ ਨੂੰ ਇਹ ਚੀਜ਼ ਪਤਾ, ਜਿਵੇਂ ਇਹਦਾ ਇੱਕ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਜਦੋਂ ਵਿਦਿਆਰਥੀ ਕੌਂਸਲ ਦੀਆਂ ਚੋਣਾਂ ਹੁੰਦੀਆਂ ਨੇ, ਅਸੀਂ ਜਦੋਂ ਵਨ ਟੂ ਵਨ ਹਰੇਕ ਬੰਦੇ ਨਾਲ ਅਸੀਂ ਉੱਥੇ ਪ੍ਰਚਾਰ ਕਰਦੇ ਹਾਂ, ਅਤੇ ਹੋਸਟਲਾਂ 'ਚ ਪ੍ਰਚਾਰ ਕਰਦੇ ਵੀ ਇੱਕ ਵਾਰ ਇੱਕ ਇੰਸੀਡੈਂਸ ਇਸ ਵਾਰ ਸਾਡੇ ਸਾਹਮਣੇ ਆਇਆ ਕਿ ਜਿਵੇਂ ਅਸੀਂ ਪੂਰੀ ਯੂਨੀਵਰਸਿਟੀ 'ਚ ਖਾਲੜਾ ਸਾਹਿਬ ਦੇ ਫੋਟੋਆਂ ਦੇ ਪੋਸਟਰ ਲਾਉਂਦੇ ਹਾਂ, ਅਤੇ ਰਾਤ ਨੂੰ ਅਸੀਂ ਕੰਪੇਨ ਕਰ ਰਹੇ ਅਤੇ ਇੱਕ ਬੱਚਾ ਬਿਹਾਰ ਤੋਂ ਆਇਆ ਮੁੰਡਾ, ਉਹਦੇ ਜਦੋਂ ਕਮਰੇ 'ਚ ਪਹੁੰਚੇ ਤਾਂ ਉਸ ਕਮਰੇ 'ਚ ਬੱਚੇ ਦੇ ਲੈਪਟਾਪ ਦੇਖਿਆ ਤਾਂ ਉਹ ਸਾਨੂੰ ਦਿਖਾ ਰਿਹਾ ਕਿ ਮੈਂ ਤੁਹਾਡੀ ਪਾਰਟੀ ਬਾਰੇ ਸੁਣਿਆ ਅੱਜ ਅਤੇ ਮੈਂ ਅੱਜ ਹੀ ਇਹਨਾਂ ਬਾਰੇ ਸਰਚ ਕਰ ਰਿਹਾ ਸੀ।
ਹੂੰ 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 ਹੂੰ
ਉਸ ਬੱਚੇ ਦੇ ਕਮਰੇ 'ਚ ਪਿਆ ਲੈਪਟਾਪ ਅਤੇ ਲੈਪਟਾਪ 'ਤੇ ਜਿਹੜੇ ਸਕਰੀਨ ਹੈ, ਸਕਰੀਨ 'ਤੇ ਕੌਣ ਸੀ? ਜਸਵੰਤ ਸਿੰਘ ਖਾਲੜਾ।
ਹੂੰ ਵਿਕੀਪੀਡੀਆ ਤੇ ਪੜਿਆ ਜਾ ਰਿਹਾ ਸੀ ਕਿ who is Jaswant Singh Khalra.
Who is Jaswant Singh Khalra?
ਹੂੰ
ਤੇ ਸਭ ਤੋਂ ਵੱਡੀ ਸਟੇਟ ਨੂੰ ਡਰ ਹੀ ਇਸ ਗੱਲ ਦਾ ਹੈ ਕਿ ਲੋਕੀ ਇਹ ਚੀਜ਼ ਨਾ ਸੋਚਣ ਕਿ who is Jaswant Singh Khalra, ਕਿਉਂਕਿ ਗੱਲ ਇਹ ਹੈ ਕਿ ਉੱਥੇ ਗੱਲ ਹੋਈ ਹੈ ਯੂ ਐਨ ਓ 'ਚ ਜਾਣ ਦੀ ਖਾਲੜਾ ਸਾਹਿਬ ਦੀ, ਉੱਥੇ ਗੱਲ ਹੋਈ ਹੈ ਸ਼ਮਸ਼ਾਨ ਘਾਟ 'ਚ ਜਿਹੜੀ ਲਵਾਰਸ ਲਾਸ਼ਾਂ ਕਹਿ ਕੇ ਉੱਥੇ ਜਿਨ੍ਹਾਂ ਦਾ ਸੰਸਕਾਰ ਹੋਇਆ ਸਰਕਾਰੀ ਤੌਰ ਤੇ, ਉਹਨਾਂ ਦੀ ਗੱਲ ਹੋਈ ਹੈ।
ਹੂੰ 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 ਹੂੰ
ਹੁਣ ਸਟੇਟ ਨੂੰ ਇਹ ਚੀਜ਼ ਬੜੀ ਸੋਚਣੀ ਚਾਹੀਦੀ ਹੈ ਤੇ ਸਾਡੇ ਲੋਕਾਂ ਨੂੰ ਖਾਸ ਕਰ ਸੋਚਣੀ ਚਾਹੀਦੀ ਹੈ ਵੀ ਜਦੋਂ ਇੱਕ ਆਰਮ ਸਟਰਗਲ ਲੜੀ ਜਾ ਰਹੀ ਹੈ ਉਸ ਦੌਰ ਦੇ ਵਿੱਚ, ਜਿੱਥੇ ਸਾਡੇ ਬੱਚੇ ਸ਼ਹੀਦ ਹੋ ਰਹੇ ਨੇ, ਜਿੱਥੇ ਸਾਡੇ ਬਜ਼ੁਰਗ ਸ਼ਹੀਦ ਹੋ ਰਹੇ ਨੇ, ਉੱਥੇ ਸਾਡੇ ਬੱਚਿਆਂ ਦਾ ਸਰਕਾਰੀ ਤੌਰ ਤੇ ਸ਼ਿਕਾਰ ਵੀ ਖੇਡਿਆ ਜਾ ਰਿਹਾ ਹੈ।
ਹੂੰ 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 ਹੂੰ
ਤੇ ਉਸ ਸ਼ਿਕਾਰ ਦਾ ਜਿਹੜੇ ਬੱਚੇ ਬੱਚਿਆਂ ਦਾ ਸ਼ਿਕਾਰ ਖੇਡਿਆ ਗਿਆ, ਜੇ ਇੱਕ ਡੈਮੋਕ੍ਰੈਟਿਕ ਵੇ ਦੇ ਵਿੱਚ, ਜੇ ਇੱਕ ਕਹਿ ਲਓ ਵੀ ਸਰਕਾਰੀ ਤੰਤਰ ਦੇ ਅਧੀਨ ਰਹਿ ਕੇ ਜੇ ਕਿਸੇ ਬੰਦੇ ਨੇ ਸੋਚਿਆ ਕਿ ਇਹਦੀ ਗੱਲ ਕੀਤੀ ਜਾਵੇ, ਕਿਉਂਕਿ ਇੰਡੀਆ ਦਾ ਜਿਹੜਾ ਕਨਸਟੀਟਿਊਸ਼ਨ ਹੈ, ਕਨਸਟੀਟਿਊਸ਼ਨ ਦਾ ਸਭ ਤੋਂ ਪਹਿਲਾ ਜਿਹੜਾ ਚੈਪਟਰ ਆਉਂਦਾ ਪ੍ਰੀਐਮਬਲ, ਉਹਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਜਿਹੜਾ ਇੰਡੀਆ ਹੈ ਉਹ ਇੱਕ ਡੈਮੋਕ੍ਰੈਟਿਕ ਤੇ ਇੱਕ ਸੈਕੂਲਰ ਸਟੇਟ ਹੈ, ਇੱਕ ਸੋਵਰਨ ਸਟੇਟ ਹੈ।
ਹੂੰ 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 ਬਿਲਕੁਲ।
ਬਟ ਉਹਦੇ ਵਿੱਚ ਗੱਲ ਇਹ ਬੜੀ ਵਿਚਾਰਨ ਦੀ ਪੈ ਗਈ ਆਪਾਂ ਨੂੰ ਕਿ ਜਦੋਂ ਕੋਈ ਡੈਮੋਕ੍ਰੈਟਿਕ ਵੇ ਦੇ ਨਾਲ ਗੱਲ ਕਰਦਾ ਹੈ, ਸਭ ਤੋਂ ਵੱਡੀ ਉੱਚ ਅਦਾਲਤ ਦੁਨੀਆ ਦੇ ਵਿੱਚ ਕਿਹੜੀ ਹੈ?
ਹੂੰ ਹੂੰ ਬਿਲਕੁਲ।
ਯੂ ਐਨ ਓ। ਬੱਚਿਆਂ ਦਾ ਸ਼ਿਕਾਰ ਖੇਡਿਆ ਗਿਆ, ਸ਼ਿਕਾਰ ਕਿਸ ਗੱਲ ਤੋਂ ਖੇਡਿਆ ਗਿਆ?
ਹੂੰ ਹੂੰ
ਕਿ ਉਹਨਾਂ ਦੀ ਨਸਲ ਕੁਸ਼ੀ ਹੋਈ ਹੈ। ਯੂ ਐਨ ਓ ਨੇ ਅੱਠ ਪੁਆਇੰਟ ਦਿੱਤੇ ਨੇ ਨਸਲ ਕੁਸ਼ੀ ਦੀ ਸਟੇਜਾਂ ਕੀ ਹੁੰਦੀਆਂ ਨੇ। ਜੋ ਪੰਜਾਬ ਦੇ ਵਿੱਚ ਦੋ ਦਹਾਕੇ ਉਹ ਕਤਲੇਆਮ ਚੱਲਿਆ, ਖੁੱਲ੍ਹਾ ਸ਼ਿਕਾਰ ਚੱਲਿਆ, ਉਹਦੇ ਵਿੱਚ ਉਹ ਨਸਲ ਕੁਸ਼ੀ ਦੇ ਅੱਠ ਪੁਆਇੰਟ ਪੂਰੇ ਹੁੰਦੇ ਸੀ।
ਹੂੰ। ਹੂੰ ਹੂੰ
ਤੇ ਜਦੋਂ ਉਹਦੀ ਗੱਲ ਸਭ ਤੋਂ ਉੱਚੀ ਅਦਾਲਤ 'ਚ ਕਰਨ ਦੀ ਜਸਵੰਤ ਸਿੰਘ ਖਾਲੜਾ ਨੇ ਗੱਲ ਕੀਤੀ, ਉਹਨਾਂ ਨੂੰ ਕੀ ਹੋਇਆ?
ਹੂੰ
ਉਹਨਾਂ ਨੂੰ ਮਿਲੀਆਂ ਧਮਕੀਆਂ।
ਹੂੰ
ਠੀਕ ਹੈ, ਉਹਨਾਂ ਨੂੰ ਉੱਥੇ ਕੈਨੇਡਾ ਰਹਿੰਦੇ ਹੋਏ ਜਦੋਂ ਉਹ ਉੱਥੇ ਗਏ ਨੇ, ਬਾਹਰਲੇ ਮੁਲਕਾਂ 'ਚ ਗਏ ਨੇ, ਉੱਥੇ ਰਹਿੰਦਿਆਂ ਉਹਨਾਂ ਨੂੰ ਉੱਥੇ ਦੀ ਸਿਟੀਜ਼ਨ ਦੇ ਵੀ ਆਫਰ ਆਏ, ਪਰ ਉਹਨਾਂ ਦੀ ਗੱਲ ਕੀ ਸੀ ਕਿ ਮੈਂ ਆਪਦੀ ਧਰਤੀ ਤੇ ਵਾਪਸ ਮੁੜਨਾ।
ਹੂੰ। ਹੂੰ। ਹੂੰ
ਤੇ ਧਰਤੀ ਤੇ ਵਾਪਸ ਮੁੜਨ ਦਾ ਉਹਨਾਂ ਨੂੰ ਇਨਾਮ ਕੀ ਮਿਲਦਾ ਹੈ ਕਿ ਉਹਨਾਂ ਨੂੰ ਸਰਕਾਰੀ ਤੰਤਰ ਵੱਲੋਂ, ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ, ਜਿਨ੍ਹਾਂ ਦੇ ਨਾਮ ਵੀ ਅੱਜ ਪਬਲਿਕ ਹੋ ਚੁੱਕੇ ਨੇ, ਉਹਨਾਂ ਵੱਲੋਂ ਕਿਡਨੈਪ ਕੀਤਾ ਜਾਂਦਾ ਹੈ ਤੇ ਉਹਨਾਂ ਦਾ ਫੇਕ ਇਨਕਾਊਂਟਰ ਬਣਾ ਕੇ ਉਹਨਾਂ ਨੂੰ ਅੱਜ ਤੱਕ ਇਹ ਨਹੀਂ ਚੀਜ਼ ਪਤਾ, ਪ੍ਰਤੱਖ ਨਹੀਂ ਪਤਾ, ਉਹਨੂੰ ਪੇਪਰ ਨਹੀਂ ਪਤਾ ਕਿ ਕਿੱਥੇ ਨੇ ਕਿੱਥੇ ਨਹੀਂ ਨੇ।
ਹੂੰ। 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 ਹੂੰ ਹੂੰ। ਹੂੰ। ਇਹ ਡਰ ਵੀ ਹੋ ਸਕਦਾ ਹੈ ਕਿ ਜੇ ਫਿਲਮ ਰਿਲੀਜ਼ ਹੁੰਦੀ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਉਹ ਲੜਕਾ ਸਰਚ ਕਰ ਰਿਹਾ ਸੀ ਕਿ who is Jaswant Singh Khalra, ਜੇ ਫਿਲਮ ਰਿਲੀਜ਼ ਹੁੰਦੀ ਹੈ, ਕਿਉਂਕਿ ਉਹਨਾਂ ਦਾ ਨਾਮ ਹੀ ਕਾਫੀ ਹੈ, ਲੋਕੀ ਉਹਨਾਂ ਨੂੰ ਜਾਣਨਾ ਚਾਹੁੰਦੇ ਸੀ, ਜੇ ਫਿਲਮ ਰਿਲੀਜ਼ ਹੁੰਦੀ ਹੈ ਤਾਂ ਫਿਰ ਬਹੁਤ ਵੱਡੇ ਪੱਧਰ ਤੇ ਉਹਨਾਂ ਦੇ ਬਾਰੇ ਰਿਸਰਚ ਕੀਤੀ ਜਾਏਗੀ, ਪੜ੍ਹਿਆ ਜਾਏਗਾ, ਉਹਨਾਂ ਨਾਲ ਕੀ ਕੁਝ ਹੋਇਆ ਉਹ ਜਾਣਨ ਦੀ ਕੋਸ਼ਿਸ਼ ਕੀਤੀ ਜਾਏਗੀ। ਕਿਤੇ ਨਾ ਕਿਤੇ ਇਹ ਡਰ ਤਾਂ ਨਹੀਂ ਸੀਗਾ ਗਵਰਨਮੈਂਟ ਨੂੰ ਕਿ ਜੇ ਫਿਲਮ ਚੱਲ ਗਈ ਤਾਂ ਫਿਰ ਹੱਥ ਉਹਨਾਂ ਗਲਮਿਆਂ ਤੱਕ ਪਹੁੰਚ ਜਾਣਗੇ ਜਿਹੜੇ ਭਾਈ ਜਸਵੰਤ ਸਿੰਘ ਖਾਲੜਾ ਦੇ ਦੋਸ਼ੀ ਨੇ?
ਜੀ ਬਿਲਕੁਲ, ਇਸ ਗੱਲ ਤੋਂ ਇਹ ਚੀਜ਼ ਪ੍ਰਤੱਖ ਪ੍ਰਮਾਣ ਇਸ ਚੀਜ਼ ਦਾ ਇਹੀ ਹੈ ਕਿ ਜਦੋਂ ਕਿ ਯੂਨੀਵਰਸਿਟੀ ਜਿੱਥੇ ਸੋਲਾਂ ਤੋਂ ਵੀਹ ਹਜ਼ਾਰ ਬੱਚਾ ਪੜ੍ਹਦਾ, ਜਦੋਂ ਉੱਥੇ ਗੱਲ ਹੋ ਰਹੀ ਹੈ ਉਸ ਸ਼ਖਸ ਬਾਰੇ, ਜਦੋਂ ਇੱਥੇ ਗੱਲ ਹੋ ਰਹੀ ਹੈ, ਤਾਂ ਅੱਜ ਤੋਂ ਜਦੋਂ ਸੱਤ ਅੱਠ ਸਾਲ ਪਹਿਲਾਂ ਜਦੋਂ ਜਥੇਬੰਦੀ ਸ਼ੁਰੂ ਕੀਤੀ ਗਈ, ਬੜਾ ਟਾਵਾਂ ਟਾਵਾਂ ਬੱਚਾ ਜਾਣਦਾ ਸੀ।
ਹੂੰ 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 ਬਿਲਕੁਲ।
ਪਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਜਦੋਂ ਪਿਛਲੀ ਵਾਰ ਸਟੂਡੈਂਟ ਕਾਉਂਸਲ ਦੇ ਇਲੈਕਸ਼ਨ ਵੀ ਵਿਦਿਆਰਥੀ ਜਥੇਬੰਦੀ ਸੱਤ ਨੇ ਜਿੱਤੇ, ਤੇ ਜਿੱਤਣ ਮਗਰੋਂ ਖਾਲੜਾ ਸਾਹਿਬ ਦਾ ਇੱਥੇ ਪੋਸਟਰ ਲਹਿਰਾਇਆ ਗਿਆ ਤੇ ਪੂਰੇ ਪੰਜਾਬ 'ਚ ਉਹਦੀ ਹਲਚਲ ਹੋਈ ਹੈ, ਸੈਂਟਰ ਤੱਕ ਉਹਦੀ ਗੱਲ ਹੋਈ ਹੈ ਕਿ ਖਾਲੜੇ ਦੀ ਗੱਲ ਇੱਥੇ ਹੋਊਗੀ ਭਾਈ, ਕਿਵੇਂ ਹੋਊਗੀ।
ਹੂੰ ਹੂੰ ਹੂੰ। ਹੂੰ। ਹੂੰ
ਉਸ ਚੀਜ਼ ਦਾ ਸਟੇਟ ਨੂੰ ਹਮੇਸ਼ਾ ਡਰ ਰਹਿੰਦਾ ਹੈ। ਤੇ ਉਸ ਤੋਂ ਬਾਅਦ ਇਸ ਸਾਲ ਜਦੋਂ ਅਸੀਂ ਦੇਖਿਆ ਕਿ ਬੱਚਿਆਂ ਨੂੰ ਸਾਨੂੰ ਦੱਸਣਾ ਨਹੀਂ ਪਿਆ ਵੀ ਜਿਹੜੇ ਬੰਦੇ ਦੀ ਸਾਡੇ ਪੋਸਟਰ ਤੇ ਫੋਟੋ ਹੈ ਕੌਣ ਹੈ, ਬੱਚਿਆਂ ਨੂੰ ਪਹਿਲਾਂ ਤੋਂ ਪਤਾ ਹੈ।
ਹੂੰ। ਹੂੰ ਹੂੰ
ਤੇ ਉਹੀ ਗੱਲ ਜਦੋਂ ਇੱਥੇ ਵੀਹ ਹਜ਼ਾਰ ਬੱਚਿਆਂ 'ਚੋਂ ਗੱਲ ਹੋ ਰਹੀ ਹੈ, ਤੇ ਉਹੀ ਗੱਲ ਜਦੋਂ ਇੱਕ ਦਿਲਜੀਤ ਦੋਸਾਂਝ ਵਰਗਾ ਇੱਕ ਨਾਮਵਰ ਅਦਾਕਾਰ ਹੈ, ਬਹੁਤ ਵੱਡੇ ਲੈਵਲ ਤੇ ਇੰਟਰਨੈਸ਼ਨਲ ਉਹਦੀ ਫੈਨ ਫੋਲੋਇੰਗ ਹੈ, ਉਹ ਗੱਲ ਕਰੂਗਾ, ਤੇ ਇਹ ਚੀਜ਼ ਤਾਂ ਸਟੇਟ ਨੂੰ ਸਾਫ਼ ਸਿੱਧੀ ਸਪਸ਼ਟ ਉਹਨੂੰ ਕਲੀਅਰ ਹੈ ਨਾ ਕਿ ਵੀ ਇਹ ਗੱਲ ਕਿੱਥੇ ਤੱਕ ਜਾਣੀ ਆ।
ਹੂੰ ਹੂੰ ਹੂੰ
ਜਦੋਂ ਦਲਜੀਤ ਨੇ ਗੱਲ ਕੀਤੀ ਪੰਜਾਬ ਪਚਾਨਵੇਂ 'ਚ ਵੀ ਉਹਦੀ ਇੰਟਰੋਡਕਸ਼ਨ ਹੋਊਗੀ ਐਜ਼ ਜਸਵੰਤ ਸਿੰਘ ਵਜੋਂ, ਤੇ ਉਹ ਚੀਜ਼ ਸਾਰੇ ਜਾਊਗਾ, ਪਿੰਡ ਤੋਂ ਪਿੰਡ ਜਾਊਗਾ, ਕੁੜਤਾ ਪਜਾਮਾ ਉਹ ਪਾਇਆ, ਨੀਲੀ ਪੱਗ ਬੰਨੀ ਹੈ, ਸਕੂਟਰ ਤੇ ਜਾਊਗਾ, ਯੂ ਐਨ 'ਚ ਗੱਲ ਕਰੂਗਾ, ਤੇ ਉਹ ਲੋਕਾਂ ਨੇ ਕਨੈਕਟ ਕਰਨਾ ਕਿ ਵੀ ਕਿਹਦੀ ਗੱਲ ਕਰਦੇ ਆ।
ਹੂੰ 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 ਹੂੰ। ਹੂੰ। ਹੂੰ ਹੂੰ ਹੂੰ।
ਲੋਕਾਂ ਨੇ ਸਰਚ ਕਰਨਾ ਹੈ ਵੀ ਜਿਹੜੀ ਪੰਜਾਬ ਪਚਾਨਵੇਂ ਕੀ ਉਹ ਓਰੀਜਨਲ ਹੈ, ਕਿਸੇ ਲਾਈਵ ਬੇਸ ਹੈ।
ਬਿਲਕੁਲ। ਹਾਂ ਹਾਂ
ਤੇ ਜਦੋਂ ਗੂਗਲ ਨੇ ਦਿਖਾਇਆ ਕਿ ਉਹ ਜਸਵੰਤ ਸਿੰਘ ਖਾਲੜਾ ਤੇ ਬੇਸ ਹੈ, ਤੇ ਉਹ ਗੱਲਾਂ ਹਰ ਬੱਚੇ ਤੱਕ, ਕਿਉਂਕਿ ਸਭ ਤੋਂ ਵੱਧ ਯੂਥ ਹੈ ਜੋ ਯੂਥ ਫੋਲੋ ਕਰਦਾ ਐਂਟਰਟੇਨਮੈਂਟ ਮੀਡੀਆ ਨੂੰ, ਤੇ ਸਭ ਤੋਂ ਵੱਡਾ ਮਤਲਬ ਸੈਂਟਰ ਦਾ, ਸਟੇਟ ਦਾ ਤੇ ਪੂਰੀ ਮੈਜੋਰਟੇਰੀਅਨ ਸਟੇਟ ਦਾ, ਸਰਕਾਰ ਦਾ ਧਾਮ ਝਾਮ ਲੱਗਿਆ ਹੁੰਦਾ ਏ ਕਿ ਕਿਸੇ ਵੀ ਤਰ੍ਹਾਂ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਇਸ ਬਾਰੇ ਨਾ ਪਤਾ ਲੱਗੇ, ਕਿ ਆਉਣ ਵਾਲੀਆਂ ਨਸਲਾਂ ਖਤਮ ਕੀਤੀਆਂ ਜਾਣ।
ਹੂੰ ਹੂੰ। ਬਿਲਕੁਲ। ਹੂੰ। ਹੂੰ ਹੂੰ ਹੂੰ
ਤੇ ਪੰਜਾਬ 'ਚ ਤਾਂ ਇਹ ਚੀਜ਼ ਸਪਸ਼ਟ ਹੈ ਨਾ, ਚਾਹੇ ਉਹ ਖੇਤੀ ਦੀ ਗੱਲ ਹੋਵੇ, ਪੜ੍ਹਾਈ ਦੀ ਗੱਲ ਹੋਵੇ, ਭਾਸ਼ਾ ਦੀ ਗੱਲ ਹੋਵੇ, ਪਾਣੀ ਦੀ ਗੱਲ ਹੋਵੇ, ਆਪਦੇ ਇਤਿਹਾਸ ਦੀ ਗੱਲ ਹੋਵੇ, ਉਹਨਾਂ ਨੇ ਪੂਰੀ ਤਰ੍ਹਾਂ ਤੁਹਾਡਾ ਤੁਹਾਡਾ ਇੱਥੇ ਕਤਲੇਆਮ ਕਰਨ ਦੀ ਸੋਚੀ ਬੈਠੇ ਆ, ਪੂਰਾ ਠਾਣੀ ਬੈਠੇ ਆ ਕਿ ਇਹਨਾਂ ਦੀ ਨਸਲ ਕੁਸ਼ੀ, ਇਹਨਾਂ ਦੀ ਨਸਲ ਖਤਮ ਕਰਨੀ ਹੈ।
ਹੂੰ
ਸੋ ਉੱਥੇ ਕਿਸੇ ਇਹੋ ਜਿਹੇ ਬੰਦੇ ਦੀ ਗੱਲ ਹੋਣੀ, ਇਹੋ ਜਿਹੇ ਬੰਦੇ ਦੀ ਗੱਲ ਹੋਣੀ ਵੀ ਜਿਹੜਾ ਪੂਰਾ ਨੰਗਾ ਕਰਦਾ ਪੂਰੀ ਇੰਡੀਅਨ ਸਟੇਟ ਨੂੰ ਕਿ ਕਿਸ ਤਰ੍ਹਾਂ ਪੱਚੀ ਹਜ਼ਾਰ ਛੋਟੀ ਗਿਣਤੀ ਨਹੀਂ ਹੁੰਦੀ ਕਿ ਅਸੀਂ ਆਪਦੇ ਘਰਦਿਆਂ ਤੋਂ ਸੁਣਦੇ ਸੀ ਵੀ ਜਦੋਂ ਦੋ ਦਹਾਕੇ ਚੱਲੇ, ਅੱਸੀ ਦਾ ਤੇ ਨੱਬੇ ਦਾ ਦਹਾਕਾ ਚੱਲਿਆ, ਮਾਝੇ ਦੇ ਬੜੇ ਪਿੰਡ ਸੀ ਵੀ ਉੱਥੇ ਕਿੰਨੇ ਕਿੰਨੇ ਸਾਲ ਜੰਝਾਂ ਨਹੀਂ ਚੜੀਆਂ।
ਹੂੰ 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 ਬਿਲਕੁਲ, ਹੂੰ ਬਿਲਕੁਲ ਹੂੰ, ਹੂੰ
ਉਹਦਾ ਕਾਰਨ ਕੀ ਸੀ? ਜੰਮਦਾ ਬੱਚਾ ਮਾਰਿਆ, ਚੌਦਾਂ ਸਾਲ ਤੋਂ ਮਤਲਬ ਉਹਨਾਂ ਨੇ ਪੂਰਾ ਕਰ ਲਿਆ ਕਿ ਇੱਕ ਵੀ ਮੁੰਡਾ, ਇੱਕ ਵੀ ਇੱਕ ਵੀ ਇਹੋ ਜਿਹਾ ਨੌਜਵਾਨ ਅਸੀਂ ਛੱਡਣਾ ਨਹੀਂ ਜਿੱਚੇ ਦੀ ਗੱਲ ਹੋ ਸਕੇ।
ਹੂੰ ਹੂੰ
ਮਤਲਬ ਪੰਜਾਬ ਦਾ ਉਹਨਾਂ ਨੇ ਆਮ ਬੱਚਾ ਵੀ ਨਹੀਂ ਛੱਡਿਆ। ਜਿਹੜੇ ਬੰਦੇ ਉਸ ਜੰਗ ਦਾ, ਉਸ ਮੁਹਿੰਮ ਦਾ ਹਿੱਸਾ ਸੀ, ਉਹਨਾਂ ਨਾਲ ਲੜਾਈ ਹੋਣੀ, ਉਹਨਾਂ ਦੀ ਸ਼ਹੀਦੀਆਂ ਪਾਣਾ ਜਾਂ ਉਹਨਾਂ ਵੱਲੋਂ ਬੰਦੇ ਮਾਰੇ ਜਾਣੇ, ਉਹ ਬੜੀ ਇੱਕ ਜੈਨੂਅਨ ਕਾਜ਼ ਹੈ ਕਿ ਉਹਨਾਂ ਇੱਕ ਏਜੰਡੇ ਅਧੀਨ ਚੱਲ ਰਹੇ ਨੇ, ਉਹ ਆਪਦਾ ਉਹਨਾਂ ਦਾ ਇੱਕ ਗੋਲ ਹੈ।
ਹੂੰ ਹੂੰ ਹੂੰ
ਪਰ ਜਿਹੜੇ ਬੰਦੇ ਦਾ ਕੋਈ ਕਸੂਰ ਨਹੀਂ ਹੈ, ਉਹਦਾ ਕਸੂਰ ਸਿਰਫ ਕੀ ਹੈ ਕਿ ਉਹ ਸਿੱਖਾਂ ਦੇ ਘਰਾਂ ਪੈਦਾ ਹੋ ਗਿਆ, ਤੇ ਉਹਦਾ ਕਸੂਰ ਹੈ ਕਿ ਪੰਜਾਬ 'ਚ ਪੈਦਾ ਹੋ ਗਿਆ।
ਹੂੰ ਹੂੰ।
ਇਸ ਇਸ ਕਸੂਰ ਅਧੀਨ ਉਹਨਾਂ ਦਾ ਕਤਲੇਆਮ ਖੇਡਿਆ ਗਿਆ ਕਿ ਖੇਡਿਆ ਵੀ ਕਿਸ ਲੈਵਲ ਤੇ ਗਿਆ ਕਿ ਬੱਚੇ ਦਾ ਇਹ ਨਹੀਂ ਪਤਾ ਕਿ ਬੱਚਾ ਸਕੂਲ ਗਿਆ ਹੈ, ਬੱਚਾ ਕਾਲਜ ਗਿਆ, ਬੱਚਾ ਖੇਡਣ ਗਿਆ ਹੈ, ਬੱਚਾ ਖੇਤ ਨੂੰ ਪਾਣੀ ਲਾਣ ਗਿਆ, ਮੋਟਰ ਤੇ ਗਿਆ ਹੈ, ਵੀ ਉਹ ਆਊਗਾ ਕਿ ਨਹੀਂ ਆਊਗਾ। ਉਹ ਤੁਸੀਂ ਦਹਿਸ਼ਤ ਦਾ ਮਾਹੌਲ ਦੇਖੋ ਕਿ ਉਹਨਾਂ ਪਰਿਵਾਰਾਂ 'ਚ ਦਹਿਸ਼ਤ ਦਾ ਮਾਹੌਲ ਕਿੰਨਾ ਹੋਊਗਾ ਜਿੱਥੇ ਕੋਈ ਵੀ ਮੁੰਡਾ ਹੋਊਗਾ। ਜੇ ਅੱਜ ਉਹ ਦੌਰ ਹੋਵੇ, ਸਾਡੇ ਘਰ ਦੇ ਸਾਨੂੰ ਯੂਨੀਵਰਸਿਟੀਆਂ 'ਚ ਭੇਜਣ ਨੂੰ ਡਰਨਗੇ ਕਿ ਬੱਚੇ ਨੂੰ ਭੇਜੇ ਵੀ ਸ਼ਾਮੀ ਆਊਗਾ, ਪਤਾ ਨਹੀਂ ਨਹੀਂ ਆਊਗਾ।
ਬਿਲਕੁਲ
ਤੇ ਜਦੋਂ ਉੱਥੇ ਮਤਲਬ ਮੌਤ ਦਾ ਨੰਗਾ ਨਾਚ ਹੋ ਰਿਹਾ ਹੈ ਪੂਰੀ ਸਟੇਟ ਦੇ ਵਿੱਚ, ਜਦੋਂ ਫੜ ਫੜ ਕੇ ਕੋਹ ਕੋਹ ਕੇ ਬੱਚੇ ਸ਼ਹੀਦ ਕੀਤੇ ਜਾ ਰਹੇ ਨੇ, ਤੇ ਉਸ ਤੋਂ ਬਾਅਦ ਪੰਜਾਬ ਦੇ ਇੱਕ ਵੱਡੇ ਅਫਸਰ ਦਾ ਕੇ ਪੀ ਐਸ ਗਿੱਲ ਦਾ ਬਿਆਨ ਕੀ ਆਂਦਾ ਉਹਦੇ ਤੇ ਕਿ ਇਹ ਤਾਂ ਜਿਹੜੇ ਮਨੁੱਖੀ ਅਧਿਕਾਰਾਂ ਵਾਲੇ ਰੌਲਾ ਪਾ ਰਹੇ ਨੇ, ਜਿਹੜੇ ਬੱਚਿਆਂ ਦੀ ਇਹ ਗੱਲ ਕਰਦੇ ਨੇ, ਉਹ ਤਾਂ ਇੰਟਰਨੈਸ਼ਨਲ ਬਾਰਡਰ ਟੱਪ ਗਏ।
ਹੂੰ ਪੱਚੀ ਹਜ਼ਾਰ ਦੇ ਪੱਚੀ ਹਜ਼ਾਰ
ਪੱਚੀ ਹਜ਼ਾਰ ਬਾਰਡਰ ਟੱਪ ਗਏ। ਇਹ ਸਟੇਟ ਮਤਲਬ ਇੱਕ ਸਟੇਟ ਅਧਿਕਾਰੀ ਜਦੋਂ ਬਿਆਨ ਦੇ ਰਿਹਾ, ਉਹ ਸਟੇਟ ਦੀ ਭਾਸ਼ਾ ਹੈ, ਉਹ ਸਟੇਟ ਦੀ ਸਟੇਟਮੈਂਟ ਹੈ। ਉਹ
ਬਹੁਤ ਵੱਡੀ ਪੋਸਟ ਤੇ ਬੈਠਾ ਇਨਸਾਨ, ਡੀਜੀਪੀ
ਡੀਜੀਪੀ ਪੂਰੇ ਪੰਜਾਬ ਦਾ ਸਭ ਤੋਂ ਉੱਚਾ ਅਧਿਕਾਰੀ ਹੈ ਪੁਲਿਸ ਦਾ, ਉਹ ਬਿਆਨ ਦੇ ਰਿਹਾ ਤਾਂ ਉਹ ਸਟੇਟ ਦਾ ਸਟੇਟ ਦੀ ਸਟੇਟਮੈਂਟ ਹੈ ਉਹ।
ਬਿਲਕੁਲ,
ਤੇ ਉਹਦੇ ਵਿੱਚ ਜੇ ਜਸਵੰਤ ਸਿੰਘ ਖਾਲੜਾ ਦੀ ਗੱਲ ਹੋਊਗੀ, ਜੇ ਜਸਵੰਤ ਸਿੰਘ ਖਾਲੜਾ ਬਾਰੇ ਕੋਈ ਚੋਣ ਪ੍ਰਚਾਰ ਕਰੂਗਾ, ਚਾਹੇ ਡੋਰ ਟੂ ਡੋਰ ਕਰੇ, ਚਾਹੇ ਉਹ ਸਿਨੇਮਾ ਦੇ ਆਧਾਰ ਤੇ ਕਰੇ, ਤੇ ਉਹ ਗੱਲ ਜਦੋਂ ਬੱਚਿਆਂ 'ਚ ਜਾਣੀ ਹੈ, ਜਦੋਂ ਨੌਜਵਾਨਾਂ 'ਚ ਜਾਣੀ, ਜਦੋਂ ਪੂਰੇ ਸਮਾਜ 'ਚ ਜਾਣੀ ਹੈ, ਤਾਂ ਉਹਨਾਂ ਨੂੰ ਇਹ ਚੀਜ਼ ਬੜੀ ਕਲੀਅਰ ਹੋਣੀ ਹੈ ਕਿ ਜਸਵੰਤ ਸਿੰਘ ਖਾਲੜਾ ਕੌਣ ਸੀ ਤੇ ਸਟੇਟ ਕੀ ਹੈ।
ਹੂੰ ਦਿਲਜੀਤ ਦੀ ਗੱਲ ਕਰ ਲੈਂਦੇ ਹਾਂ। ਹਾਲਾਂਕਿ ਸਾਡਾ ਮਕਸਦ ਨਾ ਤਾਂ ਫਿਲਮ ਦੀ ਪ੍ਰਮੋਸ਼ਨ ਕਰਨਾ ਹੈ, ਨਾ ਹੀ ਦਿਲਜੀਤ ਦੀ ਪ੍ਰਮੋਸ਼ਨ ਕਰਨਾ ਹੈ, ਪਰ ਇਸ ਤੋਂ ਪਹਿਲਾਂ ਦਿਲਜੀਤ ਦੀ ਇੱਕ ਮੂਵੀ O T T platform ਤੇ ਰਿਲੀਜ਼ ਹੋਈ ਸੀ, ਚਮਕੀਲਾ। ਚਮਕੀਲਾ ਇੱਕ ਵਿਵਾਦਿਤ ਸਿੰਗਰ ਰਿਹਾ ਪੰਜਾਬ ਦਾ, ਜਿਸ ਤਰ੍ਹਾਂ ਸਾਰੇ ਜਾਣਦੇ ਨੇ ਕਿ ਉਹਦੇ ਜਿਹੜੇ ਗਾਣੇ ਸੀ ਉਹ ਡਬਲ ਮੀਨਿੰਗ ਹੁੰਦੇ ਸੀਗੇ। ਜਦੋਂ ਚਮਕੀਲਾ ਰਿਲੀਜ਼ ਹੋਈ ਤਾਂ ਬਹੁਤ ਸਾਰੇ ਉਸ ਫਿਲਮ ਦੇ ਸ਼ਾਰਟਸ ਬਣ ਬਣ ਕੇ, ਰੀਲਸ ਬਣ ਬਣ ਕੇ ਕਾਫੀ ਦੇਰ ਸੋਸ਼ਲ ਮੀਡੀਆ ਤੇ ਚੱਲਦੀਆਂ ਰਹੀਆਂ। ਉਸ ਫਿਲਮ ਦਾ ਹੀਰੋ ਵੀ ਦਿਲਜੀਤ ਸੀ। ਤੇ ਅੱਜ ਜੇ ਪੰਜਾਬ ਪਚਾਨਵੇਂ, ਜਿਸ ਫਿਲਮ ਨੂੰ ਸੈਂਸਰ ਬੋਰਡ ਪਾਸ ਹੀ ਨਹੀਂ ਹੋਣ ਦੇ ਰਿਹਾ, ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਬਣੀ ਹੈ, ਉਸ ਫਿਲਮ ਦਾ ਹੀਰੋ ਵੀ ਦਿਲਜੀਤ ਹੈ।
ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਚਲੋ ਵੀ ਜਿਹੜੇ ਅਦਾਕਾਰ ਨੇ, ਪਹਿਲੀ ਤਾਂ ਗੱਲ ਇਹ ਹੈ ਕਿ ਸ਼ਹੀਦਾਂ ਸਿੰਘਾਂ ਤੇ ਜਾਂ ਸਿੱਖ ਇਤਿਹਾਸ ਦਾ ਇਹ ਇਹ ਚੀਜ਼ ਰਹੀ ਹੈ ਕਿ ਸਿੱਖ ਇਤਿਹਾਸ ਦੀਆਂ ਹਮੇਸ਼ਾ ਸਾਖੀਆਂ ਹੁੰਦੀਆਂ ਨੇ। ਸਿੱਖ ਇਤਿਹਾਸ ਦੇ ਕਦੇ ਡਰਾਮੇ ਨਹੀਂ ਹੋ ਸਕਦੇ, ਕਦੇ ਕਾਰਟੂਨ ਐਨੀਮੇ ਨਹੀਂ ਹੋ ਸਕਦੀਆਂ ਜਾਂ ਕਦੇ ਫਿਲਮਾਂ ਨਹੀਂ ਹੋ ਸਕਦੀਆਂ। ਚਲੋ ਪਹਿਲੀ ਗੱਲ ਤਾਂ ਇਹ ਹੈ। ਪਰ ਉਸ ਤੋਂ ਬਾਅਦ ਵੀ ਚਲੋ ਜਦੋਂ ਮੌਜੂਦਾ ਵਕਤ 'ਚ ਐਂਟਰਟੇਨਮੈਂਟ ਇੱਕ ਜਾਂ ਫਿਰ ਸਿਨੇਮਾ ਇੱਕ ਵੱਡਾ ਅਦਾਰਾ ਬਣ ਗਿਆ, ਉਹਦੇ ਵਿੱਚ ਗੱਲ ਹੋ ਰਹੀ ਹੈ ਤੇ ਉੱਥੇ ਗੱਲ ਜੇ ਹੋਈ ਪਹਿਲਾਂ ਚਮਕੀਲੇ ਦੀ, ਉਹ ਚੀਜ਼ ਬੜੀ ਸੋਚਣ ਦੀ ਵਿਸ਼ਾ ਹੈ ਕਿ ਚਮਕੀਲੇ ਤੇ ਇੱਕ ਫਿਲਮ ਬਣੀ ਪੰਜਾਬੀ 'ਚ, ਠੀਕ, ਉਸ ਤੋਂ ਕੁਝ ਸਮੇਂ ਬਾਅਦ ਹੀ, ਕੁਝ ਮਹੀਨਿਆਂ ਦੇ ਬਾਅਦ ਹੀ ਇੱਕ ਬਾਲੀਵੁੱਡ ਮੂਵੀ ਬਣਦੀ ਹੈ ਚਮਕੀਲੇ ਤੇ, ਸੇਮ ਟਾਈਟਲ ਨੇ, ਸੇਮ ਜਿਹੜਾ ਬੰਦਾ ਲਿਆ ਗਿਆ ਹੈ, ਹੀਰੋ ਦੋਨਾਂ 'ਚ ਸੇਮ ਹੈ, ਸੇਮ ਕਰੈਕਟਰ ਨਿਭਾ ਰਿਹਾ ਹੈ।
ਹੂੰ ਹੂੰ
ਤੇ ਉਸ ਫਿਲਮ 'ਚ ਰਿਪਰੈਜ਼ੈਂਟ ਕੀ ਕੀਤਾ ਜਾ ਰਿਹਾ ਹੈ ਵੀ ਜਿਹੜੇ ਉਸ ਸਮੇਂ ਦੇ ਵਿੱਚ ਚਮਕੀਲਾ ਕੋਈ ਗਲਤ ਬੰਦਾ ਨਹੀਂ ਸੀ, ਤੁਹਾਡੀ ਸੋਚ ਛੋਟੀ ਹੈ।
ਹੂੰ
ਜਿਹੜੇ ਉਸ ਸਮੇਂ 'ਚ ਜਿਹੜੇ ਮਤਲਬ ਪੰਥ ਦੀ, ਪੰਜਾਬ ਦੀ ਗੱਲ ਕਰਨ ਵਾਲੇ ਬੰਦੇ ਸੀ, ਉਹਨਾਂ ਨੂੰ ਰਿਪਰੈਜ਼ੈਂਟ ਕਿਸ ਹਿਸਾਬ ਨਾਲ ਕੀਤਾ ਗਿਆ?
ਮੈਂ ਬੜੇ ਇਹੋ ਜਿਹੇ ਲੋਕ ਵੇਖੇ, ਸੌਰੀ ਮੈਂ ਤੁਹਾਡੀ ਗੱਲ ਇੰਟਰਰਪਟ ਕਰ ਰਹੀ ਹਾਂ, ਕਿ ਜਦੋਂ ਚਮਕੀਲਾ ਫਿਲਮ ਵੇਖ ਕੇ ਬਾਹਰ ਆਏ ਜਾਂ ਜੋੜੀ ਫਿਲਮ ਇਸ ਤੋਂ ਪਹਿਲਾਂ ਆਈ ਦਿਲਜੀਤ ਦੀ, ਉਹ ਵੀ ਚਮਕੀਲਾ ਤੇ ਆਧਾਰਿਤ ਸੀ, ਬਾਹਰ ਆਏ ਤਾਂ ਉਹ ਰੋ ਰਹੇ ਸੀ।
ਜੀ, ਜੀ।
ਉਹ ਸੋਚ ਰਹੇ ਸੀ ਕਿ ਚਮਕੀਲੇ ਬਾਰੇ ਜੋ ਸੁਣਿਆ ਉਹ ਗਲਤ ਸੀ, ਚਮਕੀਲਾ ਉਦਾਂ ਦਾ ਨਹੀਂ ਸੀ।
ਜੀ, ਜੀ, ਜੀ।
ਯਾਨੀ ਕਿ ਫਿਲਮ ਨੂੰ ਉਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕੀਤਾ ਗਿਆ ਕਿ ਲੋਕਾਂ ਨੂੰ ਦਿਖਾਉਣਾ ਕੀ ਹੈ, ਚਮਕੀਲੇ ਨੂੰ ਹੀਰੋ ਬਣਾਉਣਾ ਹੈ, ਤੇ ਦੂਜੇ ਪਾਸੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਐਜ਼ ਅ ਟੈਰਰਿਸਟ ਪੇਸ਼ ਕੀਤਾ ਜਾ ਰਿਹਾ ਕਿ ਇਹਦੀ ਫਿਲਮ ਨਹੀਂ ਚੱਲਣ ਦੇਣੀ।
ਹੂੰ। ਮਤਲਬ ਸਟੇਟ ਦਾ ਏਜੰਡਾ ਆਪਾਂ ਨੂੰ ਸਮਝਣਾ ਚਾਹੀਦਾ, ਸਟੇਟ ਦਾ ਏਜੰਡਾ ਹੀ ਇਹ ਹੈ ਨਾ, ਮਤਲਬ ਜਿਹੜੀ ਕੌਮ ਦੇ ਵਿੱਚ ਨੱਚਣ ਕੁੱਦਣ ਜਾਂ ਫਿਰ ਜਿਹੜੀ ਕੌਮ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਬੜਾ ਨੀਚੇ ਰੱਖਿਆ ਗਿਆ, ਮਤਲਬ ਹੈ ਹੀ ਨਹੀਂ।
ਹੂੰ ਹੂੰ। ਹੂੰ
ਮਤਲਬ ਇਹ ਪੰਜਾਬੀ ਕਲਚਰ ਦਾ ਫਿਰ ਵੀ ਕਿਤੇ ਨਾ ਕਿਤੇ ਹਿੱਸਾ ਹੋ ਸਕਦੀਆਂ, ਪਰ ਸਿੱਖ ਕਲਚਰ ਦਾ ਹਿੱਸਾ ਨਹੀਂ ਹੈਗੀਆਂ ਚੀਜ਼ਾਂ ਇਹ।
ਹੂੰ
ਤੇ ਉੱਥੇ ਸਟੇਟ ਨੂੰ ਇਹ ਬੜੀ ਗੱਲ ਕਲੀਅਰ ਹੈ ਕਿ ਨਸਲਾਂ ਖਤਮ ਕਿਵੇਂ ਹੁੰਦੀਆਂ ਨੇ।
ਹੂੰ
ਨਸਲ ਖਤਮ ਕਰਨ ਦਾ ਤਰੀਕਾ, ਜਿਵੇਂ ਕਿਸੇ ਟਾਈਮ ਅਕਾਲ ਤਖਤ ਸਾਹਿਬ ਤੇ ਐਗਜ਼ਾਮਪਲ ਲਈਏ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਤੇ ਦਸਮ ਗ੍ਰੰਥ ਦਾ ਸਰੂਪ ਇਕੱਠੇ ਰੱਖਿਆ ਜਾਂਦਾ ਸੀ, ਇਕੱਠੇ ਪ੍ਰਕਾਸ਼ ਹੁੰਦਾ ਸੀ।
ਹੂੰ ਹੂੰ
ਹੌਲੀ ਹੌਲੀ ਉਹ ਖਤਮ ਕੀਤਾ ਗਿਆ ਤਾਂ ਕਿ ਜਿਹੜਾ ਸਿੱਖਾਂ ਦਾ ਇਤਿਹਾਸ ਹੈ ਸ਼੍ਰੀ ਦਸਮ ਗ੍ਰੰਥ ਮਹਾਰਾਜ 'ਚ ਹੈਗਾ ਵੀ ਉਹ ਬੱਚੇ ਭੁੱਲਣ, ਉਹ ਅਗਲੀ ਪੀੜ੍ਹੀ ਤੱਕ ਨਾ ਜਾਵੇ।
ਹੂੰ ਹੂੰ
ਉਸ ਤੋਂ ਬਾਅਦ ਗੱਲ ਹੋਈ ਜਦੋਂ ਚਮਕੀਲਾ ਸਪਸ਼ਟ ਦੇਖਿਆ ਏ ਕਿ ਇੱਕ ਪਾਸੇ ਖਾੜਕੂ ਸੰਘਰਸ਼ ਚੱਲ ਰਿਹਾ, ਸਿੱਖ ਕੌਮ ਦੀ ਆਜ਼ਾਦੀ ਦਾ ਸੰਘਰਸ਼ ਚੱਲ ਰਿਹਾ ਏ, ਤੇ ਉਸ ਸਮੇਂ ਦੇ ਵਿੱਚ ਅਖਾੜਿਆਂ ਦਾ ਰੁਝਾਨ ਸ਼ੁਰੂ ਹੋਇਆ।
ਹੂੰ ਹੂੰ
ਮਤਲਬ ਗੀਤਾਂ ਦਾ ਜੋ ਅਖਾੜਿਆਂ ਦਾ ਰੁਝਾਨ ਅੱਸੀ ਨੱਬੇ ਤੋਂ ਬਾਅਦ ਸ਼ੁਰੂ ਹੋਇਆ ਏ, ਉਹ ਸਾਰੇ ਮਤਲਬ ਸਾਡੇ ਜਿਹੜੇ ਪਿਓ ਦਾਦੇ ਨੇ ਉਹਨਾਂ ਨੇ ਬੜੀ ਚੰਗੀ ਤਰ੍ਹਾਂ ਦੇਖਿਆ ਏ।
ਬਿਲਕੁਲ। ਦੇਖਿਆ।
ਤੇ ਉਹ ਚੀਜ਼ ਬੜੀ ਉਹ ਹੈ ਕਿ ਉਹ ਕਿਹਨਾਂ ਕਿਹੜੇ ਕਿਹੜੇ ਖਾੜਕੂ ਸਿੰਘਾਂ ਦੇ ਪਿੰਡਾਂ ਤੋਂ ਸ਼ੁਰੂ ਹੋਈਆਂ ਚੀਜ਼ਾਂ ਨੇ, ਕਿਹੜੇ ਕਿਹੜੇ ਥਾਵਾਂ ਤੇ ਉਹ ਅਖਾੜੇ ਲਾਦੇ ਸੀ ਤੇ ਕਿਹੋ ਜਿਹੇ ਉੱਥੇ ਗੀਤ ਗਾਏ ਜਾਂਦੇ ਸੀ।
ਹੂੰ ਹੂੰ
ਉਹ ਚੀਜ਼ ਹੁੰਦੀ ਹੈ ਕਿ ਤੁਹਾਡੇ ਕਲਚਰ ਨੂੰ, ਤੁਹਾਡੀ ਜਿਹੜੀ ਇੱਕ ਵਿਰਾਸਤ ਹੈ ਉਹਨੂੰ ਰਿਪਲੇਸ ਕਰਨਾ, ਰਿਪਲੇਸ ਕਿਹੋ ਜਿਹੀ ਚੀਜ਼ ਨਾਲ ਕਰਨਾ ਵੀ ਜਿਹੜੀ ਤੁਹਾਡਾ ਜਿਹੜੀ ਤੁਹਾਡੀ ਮਰਿਆਦਾ ਜਾਂ ਜਿਹੜਾ ਤੁਹਾਡਾ ਕਲਚਰ ਜਮਾਂ ਉਹਦੀ ਇਜਾਜ਼ਤ ਹੀ ਨਹੀਂ ਦਿੰਦਾ।
ਹੂੰ। ਹੂੰ ਹੂੰ
ਸੋ ਉਹ ਚੀਜ਼ ਜਿਵੇਂ ਚਮਕੀਲੇ ਦੇ ਨਾਂ 'ਤੇ ਫਿਲਮਾਂ ਬਣੀਆਂ, ਸਟੇਟ ਨੂੰ ਇਹ ਹੈ ਕਿ ਬੱਚੇ ਆਪ ਦਾ ਜਿਹੜਾ ਇਤਿਹਾਸ ਹੈ, ਜਿਹੜੀ ਉਹਨਾਂ ਦੀ ਰਵਾਇਤਾਂ ਨੇ, ਜਿਹੜਾ ਉਹਨਾਂ ਦੀ ਲੈਗੇਸੀ ਹੈ, ਉਸ ਲੈਗੇਸੀ ਨੂੰ ਭੁੱਲ ਕੇ ਇੱਕ ਨਵੀਂ ਚੀਜ਼ 'ਚ ਗਲਪ ਕਰਿਆ ਜਾਵੇ ਕਿ ਜਿਹੜੇ ਨੌਜਵਾਨ ਨੇ ਜਾਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਸਿਰਫ ਗਾਣ ਵਜਾਉਣ ਤੱਕ, ਘੁੰਮਣ ਫਿਰਨ ਤੱਕ ਜਾਂ ਫਿਰ ਹੋਰ ਇਹੋ ਜਿਹੀ ਐਕਟੀਵਿਟੀਆਂ 'ਚ ਹੀ ਪਏ ਰਹਿ ਜਾਣ ਤੇ ਉਹੋ ਜਿਹੀ ਗੱਲ ਹੀ ਨਾ ਕਰਨ, ਕਿਉਂਕਿ ਸਟੇਟ ਹਮੇਸ਼ਾ ਇੱਕ ਇੰਟਲੈਕਚੁਅਲ ਵਰਗ ਤੋਂ ਡਰਦੀ ਹੁੰਦੀ ਹੈ।
ਹੂੰ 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 ਹੂੰ
ਇੰਟਲੈਕਚੁਅਲ ਵਰਗ ਕਿਹੜਾ ਹੈ?
ਹੂੰ।
ਜਿਹਨੂੰ ਆਪਦੇ ਇਤਿਹਾਸ ਦਾ ਪਤਾ, ਜਿਹਨੂੰ ਆਪਦੀ ਰਵਾਇਤਾਂ ਦਾ ਪਤਾ ਹੈ, ਜਿਹਨੂੰ ਇਹ ਚੀਜ਼ ਪਤਾ ਹੈ ਕਿ ਸਾਡੀ ਘੱਟ ਗਿਣਤੀ ਕੌਮ ਦੀ ਗੱਲ ਕਿੱਥੇ ਹੋ ਰਹੀ ਹੈ ਤੇ ਕਿੱਥੇ ਨਹੀਂ ਹੋ ਰਹੀ ਤੇ ਅਸੀਂ ਕਿੱਥੇ ਕਰਨੀ ਹੈ।
ਹੂੰ ਹੂੰ
ਹਮੇਸ਼ਾ ਸਟੇਟ ਉਸ ਚੀਜ਼ ਤੋਂ ਡਰਦੀ ਹੁੰਦੀ ਹੈ ਤੇ ਹਮੇਸ਼ਾ ਸਟੇਟ ਨੇ ਉਸੇ ਚੀਜ਼ ਨੂੰ ਬੜਾਵਾ ਦੇਣਾ ਹੈ ਕਿ ਜਿਹੜੀ ਇਹੋ ਜਿਹੀ ਚੀਜ਼ਾਂ ਨੂੰ ਰੋਕ ਸਕਦੀ ਹੈ।
ਹੂੰ ਹੂੰ।
ਜਿਹੜੀ ਨੌਜਵਾਨੀ ਨੂੰ ਜਾਂ ਜਿਹੜੀ ਮਤਲਬ ਪੀੜ੍ਹੀ ਚੱਲ ਰਹੀ ਹੈ, ਪੂਰੇ ਸਮਾਜ ਨੂੰ ਉਸ ਰੁਝਾਨ ਵੱਲ ਜਾਣ ਤੋਂ ਰੋਕ ਸਕਦੀ ਹੈ, ਉਹਨੂੰ ਹਮੇਸ਼ਾ ਸਟੇਟ ਨੇ ਐਨਹਾਂਸ ਕਰਨਾ ਹੀ ਕਰਨਾ ਹੈ।
ਹੂੰ ਹੂੰ ਫਿਲਮ ਦੇ ਪ੍ਰੋਡਿਊਸਰਸ ਦੀ ਗੱਲ ਕਰ ਲਈਏ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਪੰਜਾਬੀ ਸਿਨੇਮਾ ਦੇ ਵਿੱਚ ਕੁਝ ਪੋਜ਼ਿਟਿਵ ਕੰਟੈਂਟ, ਜਿਸ ਤਰ੍ਹਾਂ ਸਿੱਖ ਇਤਿਹਾਸ 'ਤੇ ਜਾਂ ਸਿੱਖ ਸ਼ਹੀਦ ਜਿਵੇਂ ਹੋਏ ਨੇ, ਉਹਨਾਂ ਦੀ ਜ਼ਿੰਦਗੀਆਂ 'ਤੇ ਫਿਲਮਾਂ ਬਣ ਰਹੀਆਂ ਨੇ, ਚਾਰ ਸਾਹਿਬਜ਼ਾਦੇ ਫਿਲਮ ਬਣੀ, ਥੋੜ੍ਹਾ ਮੋੜਾ ਪੰਜਾਬੀ ਸਿਨੇਮਾ ਦੇ ਵੱਲ ਆਇਆ ਹੈ।
ਜੀ
ਪ੍ਰੋਡਿਊਸਰਸ ਹਿੰਮਤ ਕਰ ਰਹੇ ਨੇ ਸੈਂਸਿਟਿਵ ਕੰਟੈਂਟ 'ਤੇ ਫਿਲਮ ਬਣਾਉਣ ਦੀ ਵੀ, ਪਰ ਜਿਸ ਤਰੀਕੇ ਨਾਲ ਪੰਜਾਬ ਪਚਾਨਵੇਂ ਦਾ ਹਸ਼ਰ ਹੋਇਆ, ਕਿਉਂਕਿ ਇੱਕ ਫਿਲਮ ਬਣਾਉਣ ਦੇ ਲਈ ਕਰੋੜਾਂ ਦਾ ਬਜਟ ਚਾਹੀਦਾ ਹੁੰਦਾ, ਔਰ ਜਿਸ ਤਰ੍ਹਾਂ ਹਸ਼ਰ ਹੁਣ ਪੰਜਾਬ ਪਚਾਨਵੇਂ ਫਿਲਮ ਦੇ ਪ੍ਰੋਡਿਊਸਰਸ ਦਾ ਹੋ ਰਿਹਾ।
ਜੀ ਬਿਲਕੁਲ।
ਤੇ ਮੈਂ ਇੱਕ ਫਿਲਮ ਦੇ ਪ੍ਰੋਡਿਊਸਰ ਨਾਲ ਆਫ the record ਗੱਲ ਕਰ ਰਹੀ ਸੀ, ਉਹ ਕਹਿੰਦੇ ਸੀਗੇ ਵੀ ਇਹ ਪੂਰੀ ਤਰ੍ਹਾਂ ਡੀਮੋਰਲਾਈਜ਼ ਕਰਨ ਵਾਲੀ ਗੱਲ ਹੈ। ਇੱਕ ਤਾਂ ਕਰੋੜਾਂ ਰੁਪਇਆ ਲੱਗਿਆ, ਇੰਨਾ ਵੱਡਾ ਬਜਟ ਲੱਗਿਆ, ਉੱਪਰੋਂ ਫਿਲਮ ਪਾਸ ਨਹੀਂ ਹੋਣੀ, ਬਿਜ਼ਨਸ ਨਹੀਂ ਆਉਣਾ, ਤਾਂ ਫਿਰ ਹਿੰਮਤ ਨਹੀਂ ਕਰ ਪਾਏਗਾ ਕੋਈ ਵੀ ਪ੍ਰੋਡਿਊਸਰ ਇੱਦਾਂ ਦੇ ਕੰਟੈਂਟ 'ਤੇ ਫਿਲਮ ਬਣਾਉਣ ਦੀ।
ਹੂੰ ਜੀ ਬਿਲਕੁਲ। ਇਹਦਾ ਆਪਾਂ ਐਗਜ਼ਾਮਪਲ ਦੇਖ ਸਕਦੇ ਹਾਂ ਕਿ ਇੱਕ ਸਾਊਥ ਦੀ ਫਿਲਮ ਆਈ ਸੀਗੀ ਕੇ ਜੀ ਐਫ, ਉਹਦੇ ਵਿੱਚ ਉਹਦਾ ਮਤਲਬ ਉਸ ਮੂਵੀ ਨੂੰ ਦੇਖੋ ਤੁਸੀਂ ਕਿ ਉਹਦਾ ਬਜਟ ਤੁਸੀਂ ਇਮੈਜਿਨ ਨਹੀਂ ਕਰ ਸਕਦੇ ਵੀ ਕਿੰਨਾ ਹੋ ਸਕਦਾ।
ਹੂੰ ਹੂੰ ਹੂੰ
ਜਾਂ ਬਾਹੂਬਲੀ ਵਰਗੀਆਂ ਫਿਲਮਾਂ ਆਈਆਂ ਜਿਹੜੀ ਹੁਣ ਜੇ ਆਪਾਂ ਇਹਨਾਂ ਫਿਲਮਾਂ ਦੀ ਗੱਲ ਕਰੀਏ, ਇਹਨਾਂ ਦੀ ਕੋਈ ਸੇਧ ਸਮਾਜ ਨੂੰ ਦੇਣ ਵਾਲੀ ਹੈ ਨਹੀਂ।
ਹੂੰ ਹੂੰ
ਜਿਵੇਂ ਕੇ ਜੀ ਐਫ ਵਰਗੀ ਫਿਲਮ ਦੇਖੀ ਜਾਵੇ ਕਿ ਉਹਦੇ ਵਿੱਚ ਵਾਇਲੈਂਸ ਕਿੰਨੀ ਜ਼ਿਆਦਾ ਹੈ ਅਤੇ ਉਹ ਸੈਂਸਰ ਬੋਰਡ ਵੱਲੋਂ ਵੀ ਪਾਸ ਹੁੰਦੀ ਹੈ ਅਤੇ ਉਹ ਚੀਜ਼ ਹਰ ਬੱਚੇ ਤੱਕ ਪਹੁੰਚਦੀ ਹੈ।
ਹੂੰ ਹੂੰ ਹੂੰ
ਉਹ ਨਾ ਕਿਤੇ ਉਹਦੇ ਸੀਨ ਕੱਟਿਆ ਜਾਂਦਾ, ਉਹ ਸੈਂਸਰ ਬੋਰਡ ਵੱਲੋਂ ਪਾਸ ਹੁੰਦੀ ਹੈ, ਸਿਨੇਮਾ 'ਚ ਲੱਗਦੀ ਹੈ, ਟੀਵੀਆਂ 'ਤੇ ਵੀ ਆਉਂਦੀ ਹੈ।
ਹੂੰ ਹੂੰ
ਉਹ ਸੌ ਸਾਲ ਤੋਂ ਲੈ ਕੇ ਦੋ ਸਾਲ ਦੇ ਬੱਚੇ ਤੱਕ ਫਿਲਮ ਜਾ ਰਹੀ ਹੈ, ਜਿਹਦੇ ਵਿੱਚ ਉਹ ਇੱਕ ਨੋਨ ਏਜੰਡਾ ਵਾਇਲੈਂਸ ਦੇਖ ਰਿਹਾ, ਸਿਰਫ ਕਿਉਂ ਆਪ ਦਾ ਸਿਰਫ ਇੱਕ ਬੜੇ ਗਲਤ ਤਰੀਕੇ ਨਾਲ ਵਾਇਲੈਂਸ ਦੇਖ ਰਿਹਾ ਬੱਚਾ।
ਹੂੰ ਹੂੰ
ਉੱਥੇ ਉਹ ਬਜਟ ਉਹਨਾਂ ਦਾ ਪੂਰਾ ਹੋ ਰਿਹਾ ਹੈ, ਉਹਨਾਂ ਦਾ ਬਜਟ ਪੂਰਾ ਹੋ ਰਿਹਾ ਹੈ।
ਹੂੰ
ਅਤੇ ਜਿਵੇਂ ਹੁਣ ਗੱਲ ਹੋਈ ਹੈ ਕਿ ਮੂਵੀਆਂ ਬਣਦੀਆਂ ਪੰਜਾਬ ਦੇ ਵਿੱਚ, ਓਡਾ ਸਿਨੇਮਾ ਨਹੀਂ ਹੈ ਪੰਜਾਬ ਦੇ ਵਿੱਚ, ਜਿਹੜੇ ਪ੍ਰੋਡਿਊਸਰ ਨੇ ਨਾ ਉਹ ਇੰਨਾ ਪੈਸਾ ਲੱਗ ਸਕਦਾ ਨਾ ਉਸ ਲੈਵਲ ਦਾ ਨਹੀਂ ਪੈਸਾ ਲੱਗ ਸਕਦਾ।
ਹੂੰ ਹੂੰ ਬਿਲਕੁਲ, ਹਾਂ, ਉਸ ਲੈਵਲ 'ਤੇ ਹਾਲੇ ਨਹੀਂ ਗਿਆ। ਹਾਂ। ਹੂੰ
ਸੋ ਉਹਦੇ ਵਿੱਚ ਜਦੋਂ ਫਿਲਮਾਂ ਬਣਦੀਆਂ ਨੇ, ਹੁਣ ਜਿਵੇਂ ਤਰਸੇਮ ਜੱਸੜ ਦੀ ਮੂਵੀ ਆਈ ਸੀ ਮਸਤਾਨੇ, ਉਹਦੇ ਵਿੱਚ ਇਤਿਹਾਸ ਦਾ ਇੱਕ ਬੜਾ ਸੋਹਣਾ ਕਿੱਸਾ ਪੇਸ਼ ਕੀਤਾ ਗਿਆ, ਬੜੇ ਲੋਕਾਂ ਨੇ ਮਤਲਬ ਉਹਨੂੰ ਦੇਖ ਕੇ ਬੜੇ ਤਰੀਕੇ ਨਾਲ ਇੰਸਪਾਇਰ ਹੋਏ ਨੇ।
ਬਿਲਕੁਲ। ਹੂੰ ਹੂੰ ਬਿਲਕੁਲ।
ਹੋਰ ਬੜੀਆਂ ਧਾਰਮਿਕ ਮੂਵੀ ਆਈਆਂ ਨੇ ਜਾਂ ਹੋਰ ਬੜੇ ਹੈ ਨਾ ਧਾਰਮਿਕ ਗਾਣੇ ਤੱਕ ਆਉਂਦੇ ਨੇ, ਸਿੰਗਰਾਂ ਦੇ ਬਿਆਨ ਕੀ ਹੁੰਦੇ ਨੇ ਕਿ ਕਮਰਸ ਕਮਰਸ਼ੀਅਲ ਨਹੀਂ ਹੈਗਾ ਗਾਣਾ ਅਤੇ ਚੱਲਦੇ ਨਹੀਂ ਹੈਗੇ ਤਾਂ ਸਾਡੀ ਕਮਾਈ ਨਹੀਂ ਹੁੰਦੀ।
ਹੂੰ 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 ਕਮਾਈ ਨਹੀਂ ਹੁੰਦੀ। ਹੂੰ
ਅਤੇ ਹੁਣ ਜਿਹੜਾ ਪ੍ਰੋਡਿਊਸਰ ਆਪਣਾ ਜਿਗਰਾ ਦਿਖਾ ਕੇ ਉੱਥੇ ਪੈਸਾ ਲਾ ਰਿਹਾ, ਘੱਟੋ ਘੱਟ ਉਹੋ ਜਿਹੀ ਫਿਲਮ ਨੂੰ ਬਣਾਉਣ ਦੇ ਵਿੱਚ ਪੰਜ ਸੱਤ ਕਰੋੜ ਦਾ ਖਰਚਾ ਆਊਗਾ, ਕਿਉਂਕਿ ਉਹਨੇ ਪੂਰਾ ਨੱਬੇ ਦਾ ਦਹਾਕਾ ਦਿਖਾਉਣਾ, ਉਹੋ ਜਿਹੀਆਂ ਚੀਜ਼ਾਂ ਕ੍ਰੀਏਟ ਕਰਨੀਆਂ, ਇੰਟਰਨੈਸ਼ਨਲ ਟੂਰ ਕਰਨਾ, ਦਿਲਜੀਤ ਵਰਗਾ ਜਿਹੜਾ ਐਕਟਰ ਹੈ ਹੈ ਨਾ ਹਾਇਰ ਕਰਨਾ, ਸਾਰਾ ਕੁਛ ਕਰਨਾ।
ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ। ਉਹਨਾਂ ਨੂੰ ਮੋਟੀ ਫੀਸ ਵੀ ਦੇਣੀ, ਹੂੰ
ਅਤੇ ਉਸ ਤੋਂ ਬਾਅਦ ਜੇ ਇਹੋ ਜਿਹੀ ਚੀਜ਼ ਹੋਣੀ ਵੀ ਉਹ ਸੈਂਸਰ ਬੋਰਡ ਵੱਲੋਂ ਪਾਸ ਨਾ ਹੋਣੀ, ਉਹ ਤਾਂ ਸਿੱਧੀ ਗੱਲ ਇਹ ਹੈ ਨਾ ਵੀ ਜਿਹੜੇ ਬੰਦੇ ਨੇ ਭਾਈ ਪੈਸਾ ਲਾਉਣਾ, ਉਹ ਪੈਸਾ ਲਾਉਣ ਨੂੰ ਵੀ ਤਿਆਰ ਨਹੀਂ ਹੋਣੇ ਇਨ ਫਿਊਚਰ।
ਹੂੰ
ਉਹ ਚੀਜ਼ ਉਹੋ ਜਿਹੇ ਪ੍ਰੋਜੈਕਟ ਅੱਗੇ ਆਉਣੇ ਨਹੀਂ।
ਹੂੰ
ਉਹ ਚੀਜ਼ ਹੁਣ ਇੱਕ ਪਾਸੇ ਤਾਂ ਕਸ਼ਮੀਰ ਫਾਈਲ ਵਰਗੀ ਫਿਲਮ ਹੈ ਜਿਹੜੀ ਕਿ ਟੈਕਸ ਫਰੀ ਵੀ ਹੁੰਦੀ ਹੈ, ਹੋਰ ਬੜੀਆਂ ਇਹੋ ਜਿਹੀਆਂ ਫਿਲਮਾਂ ਨੇ ਜਿਹੜੀ ਕਿ ਮੈਜੋਰਟੇਰੀਅਨ ਸਟੇਟ ਦੇ ਹਿੰਦੂਤਵਾਦ ਦੇ ਏਜੰਡੇ ਨੂੰ ਬੜੀ ਚੰਗੀ ਤਰੀਕੇ ਨਾਲ ਕਲੀਅਰ ਕਰ ਰਹੀਆਂ ਨੇ, ਬੜੀ ਚੰਗੀ ਤਰ੍ਹਾਂ ਪ੍ਰਚਾਰ ਕਰ ਰਹੀਆਂ ਨੇ।
ਹੂੰ ਹੂੰ ਹੂੰ।
ਉਹਨਾਂ 'ਤੇ ਟੈਕਸ ਨਹੀਂ ਲੱਗਦਾ, ਉਹ ਸਿਨੇਮਾ 'ਚ ਦਿਖਾਈ ਜਾਂਦੀ ਹੈ, ਸਰਕਾਰੀ ਅਦਾਰਿਆਂ 'ਚ ਦਿਖਾਈ ਜਾਂਦੀ ਹੈ, ਉਹ ਸਰਕਾਰੀ ਬੰਦਿਆਂ ਵੱਲੋਂ ਦਿਖਾਈ ਜਾਂਦੀ ਹੈ, ਚੰਗੀ ਤਰ੍ਹਾਂ ਪ੍ਰਮੋਟ ਕੀਤੀ ਜਾਂਦੀ ਹੈ।
ਹੂੰ। ਹੂੰ। ਹੂੰ।
ਅਤੇ ਦੂਜੇ ਪਾਸੇ ਕੀ ਹੈ ਵੀ ਜਿਹੜੀ ਘੱਟ ਗਿਣਤੀ ਦੇ ਕੌਮਾਂ ਨਾਲ ਇੱਥੇ ਇਨਸਾਫ ਨਹੀਂ ਹੋਇਆ ਜਿਨ੍ਹਾਂ ਨਾਲ, ਜੇ ਉਹਨਾਂ ਦੀ ਗੱਲ ਕੋਈ ਕਰਨ ਲੱਗਦਾ, ਸਭ ਤੋਂ ਵੱਡੀ ਤਾਂ ਗੱਲ ਇਹ ਹੈ ਨਾ ਵੀ ਜਿਹੜੇ ਬੰਦੇ ਨੇ ਉੱਥੇ ਪੈਸਾ ਲਾਉਣਾ ਹੈ, ਮੂਵੀ ਤਾਂ ਬਣੂਗੀ, ਆਈਡੀਆ ਡਾਇਰੈਕਟਰਾਂ ਕੋਲ ਪਏ ਨੇ, ਸਕ੍ਰਿਪਟ ਰਾਈਟਰਾਂ ਕੋਲ ਆਈਡੀਆ ਪਏ ਨੇ।
ਹੂੰ। ਹੂੰ ਹੂੰ। ਹੂੰ, ਬਿਲਕੁਲ। ਹੂੰ। ਹੂੰ।
ਪੰਜਾਬ ਦਾ ਇਤਿਹਾਸ ਇਹੋ ਜਿਹਾ ਕਿ ਉਹਨੂੰ ਕਿਸੇ ਕਿਸੇ ਵੀ ਤਰ੍ਹਾਂ ਦਾ ਉਹਨੂੰ ਫਿਕਸ਼ਨ ਕ੍ਰੀਏਟ ਕਰਨ ਦੀ ਲੋੜ ਨਹੀਂ, ਜਿੰਨਾ ਇਤਿਹਾਸ ਪੰਜਾਬ 'ਚ, ਉਹਦੇ 'ਤੇ ਮੂਵੀਆਂ ਬੜੀਆਂ ਬਣ ਸਕਦੀਆਂ ਨੇ।
ਹੂੰ। ਹੂੰ, ਬਿਲਕੁਲ। ਬਹੁਤ ਹੂੰ।
ਮਤਲਬ ਤੁਸੀਂ ਐਗਜ਼ਾਮਪਲ ਲੈ ਲਓ, ਮਸਤਾਨੇ ਵਰਗੀ ਫਿਲਮ ਹੋਵੇ, ਉਹਦੇ ਵਿੱਚ ਕਿੰਨੇ ਸੋਹਣੇ ਤਰੀਕੇ ਨਾਲ ਪੇਸ਼ ਕੀਤੀ ਗਈ ਹੈ ਵੀ ਕੋਈ ਭੰਡ ਸੀਗੇ, ਭੰਡਾਂ ਨੇ ਸਿੰਘਾਂ ਦਾ ਰੋਲ ਕਿਸ ਹਿਸਾਬ ਨਾਲ ਪਲੇਅ ਕੀਤਾ, ਬੜੀ ਬੜੇ ਸੋਹਣੇ ਤਰੀਕੇ ਨਾਲ ਪੇਸ਼ ਕੀਤੀਆਂ ਗਈਆਂ।
ਹਾਂ। ਹੂੰ। ਹੂੰ। ਅਰਦਾਸ ਦੀ ਤਾਕਤ ਦਿਖਾਈ ਗਈ। ਹੂੰ। ਹੂੰ।
ਪਰ ਇਹੀ ਚੀਜ਼ ਇਹ ਹੈ ਕਿ ਜਦੋਂ ਚੀਜ਼ ਸਟੇਟ ਨੂੰ ਉਹ ਨਹੀਂ ਹਜ਼ਮ ਹੁੰਦੀ ਤਾਂ ਉੱਥੇ ਹਰ ਤਰੀਕੇ ਦਾ ਜ਼ੋਰ ਅਪਣਾਇਆ ਜਾਂਦਾ ਕਿ ਇਹੋ ਜਿਹੀ ਚੀਜ਼ ਕਦੇ ਵੀ ਅੱਗੇ ਨਾ ਜਾਵੇ।
ਹੂੰ। ਅ, ਸੱਥ ਜਥੇਬੰਦੀ ਜਿਹੜੀ ਹੈ ਹਮੇਸ਼ਾ ਭਾਈ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਵਿਚਾਰਧਾਰਾ ਉਹਨੂੰ ਨਾਲ ਲੈ ਕੇ ਚੱਲਦੀ ਹੈ, ਉਹਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਦੀ ਹੈ।
ਜੀ ਬਿਲਕੁਲ
ਪਰ ਹੁਣ ਜੇ ਫਿਲਮ ਦੀ ਗੱਲ ਕਰੀਏ, ਕਿਉਂਕਿ ਤੁਹਾਡੇ ਤਾਂ ਆਈਡਲ ਹੀ ਭਾਈ ਜਸਵੰਤ ਸਿੰਘ ਖਾਲੜਾ ਨੇ, ਤੇ ਫਿਲਮ ਨੂੰ ਲੈ ਕੇ ਕੋਈ ਜਥੇਬੰਦੀ ਦੇ ਵੱਲੋਂ ਇਨੀਸ਼ੀਏਟ ਲਿਆ ਜਾ ਰਿਹਾ ਹੈ ਕਿ ਅੱਗੇ ਆਵਾਜ਼ ਜਿਹੜੀ ਹੈ ਚੱਕੀ ਜਾਵੇ?
ਜੀ। ਨਹੀਂ, ਇਹਦੇ ਵਿੱਚ ਬਿਲਕੁਲ, ਕਿਉਂਕਿ ਜਿਵੇਂ ਪਹਿਲਾਂ ਮੂਵੀ ਬਣਦੀ ਸੀ, ਜਿਹੜੇ ਮੰਨ ਲਓ ਦਲਜੀਤ ਦੀ ਟੀਮ ਦੇ ਕੁਛ ਮੈਂਬਰ ਵੀ ਸਨ ਅਤੇ ਉਹਨਾਂ ਵੱਲੋਂ ਵੀ ਹੈ ਨਾ ਕਿਤੇ ਨਾ ਕਿਤੇ ਕੰਟੈਕਟ ਕੀਤੇ ਗਏ ਕਿ ਉਹੋ ਜਿਹੇ ਕੋਈ ਰਿਕਾਰਡ ਹੈ ਨਾ ਜਾਂ ਕੋਈ ਗੱਲ ਸਾਨੂੰ ਪਤਾ ਲੱਗੀ ਜਿਹੜੀ ਇਸ ਮੂਵੀ ਦੇ ਵਿੱਚ ਵਰਤ ਸਕਦੇ ਹਾਂ।
ਹੂੰ। ਹੂੰ। ਹੂੰ।
ਚਾਹੇ ਪੰਜਾਬ ਦੇ ਜਾਂ ਸਿੱਖਾਂ ਦੇ ਕੁਛ ਇਹੋ ਜਿਹੇ ਸਕਾਲਰ ਨੇ ਜਿਨ੍ਹਾਂ ਤੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲ ਸਕਦੀ ਸੀ, ਉਹ ਪ੍ਰੋਵਾਈਡ ਕਰੇ ਕਰਾਏ ਜਾਣੇ।
ਹੂੰ। ਹੂੰ।
ਜਾਂ ਫਿਰ ਉੱਥੇ ਇੱਕ ਦੇਖਿਆ ਜਾ ਸਕਦਾ ਕਿ ਪਰਿਵਾਰ ਦਾ ਬੜਾ ਇੱਕ ਰੋਲ ਸੀਗਾ ਕਿ ਪਰਿਵਾਰ ਇਹ ਚੀਜ਼ ਮੰਗਦਾ ਸੀ ਕਿ ਜਦੋਂ ਤੱਕ ਸਾਡਾ ਸਾਨੂੰ ਸੰਤੁਸ਼ਟੀ ਨਹੀਂ ਹੁੰਦੀ ਪੂਰੇ ਰੋਲ ਨੂੰ ਜਾਂ ਪੂਰੀ ਮੂਵੀ ਨੂੰ ਲੈ ਕੇ, ਉਦੋਂ ਤੱਕ ਨਹੀਂ ਚੀਜ਼ ਹੋਣੀ ਚਾਹੀਦੀ।
ਹੂੰ। ਹੂੰ, ਹੂੰ, ਹੂੰ।
ਅਤੇ ਉਹ ਚੀਜ਼ ਸੱਥ ਨੇ ਵੀ, ਪਰਿਵਾਰ ਨੇ ਵੀ ਅਤੇ ਹੋਰ ਜਿਹਨੀ ਪੰਥਕ ਸ਼ਖਸੀਅਤਾਂ ਨੇ, ਉਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਜਸਵੰਤ ਸਿੰਘ ਖਾਲੜਾ ਦੇ ਰੋਲ ਨਾਲ, ਉਹਨਾਂ ਦੀ ਫਿਗਰ ਨਾਲ ਪੂਰੀ ਤਰ੍ਹਾਂ ਇਨਸਾਫ ਕੀਤਾ ਜਾ ਸਕੇ।
ਹੂੰ।
ਅਤੇ ਉਸ ਤੋਂ ਬਾਅਦ ਸਟੇਟ ਵੱਲੋਂ ਇਹੋ ਜਿਹੀ ਗੱਲ ਹੋਣੀ ਅਤੇ ਵਿਦਿਆਰਥੀ ਜਥੇਬੰਦੀ ਸੱਥ ਜਸਵੰਤ ਸਿੰਘ ਖਾਲੜਾ ਜੀ ਨੂੰ ਆਪਣਾ ਆਈਡਲ ਲੈ ਕੇ ਚੱਲੀ ਹੈ, ਉਹਨਾਂ ਦੇ ਨਾਮ ਅਧੀਨ ਹਰ ਮੋਰਚਾ ਵਿੱਢਿਆ ਜਾਂਦਾ ਹੈ, ਉਹਨਾਂ ਦੀ ਫੋਟੋ ਅਧੀਨ ਸਾਰੇ ਕੰਮ ਹੁੰਦੇ ਨੇ।
ਹੂੰ। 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 ਹੂੰ।
ਅਤੇ ਇਹ ਗੱਲ ਹੈ ਕਿ ਇਹ ਚੀਜ਼ ਨੂੰ ਅੱਗੇ ਜਿੰਨਾ ਹੋ ਸਕਦਾ ਹੈ ਵੀ ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਪੰਥਕ ਸ਼ਖਸੀਅਤਾਂ ਨੂੰ ਮਿਲਣਾ, ਕਿਸੇ ਜਥੇਬੰਦੀਆਂ ਨੂੰ ਮਿਲਣਾ ਹੈ, ਕਿਸੇ ਔਰ ਆਪਣਾ ਇੰਸਟੀਟਿਊਟ ਨੂੰ ਮਿਲਣਾ ਹੈ, ਉਹਦੇ ਵਿੱਚ ਅਸੀਂ ਪੂਰਾ ਇਹ 'ਚ ਸਮਰਥਨ ਕਰਾਂਗੇ ਅਤੇ ਅਸੀਂ ਕਰਦੇ ਹਾਂ।
ਹੂੰ। ਹੂੰ। ਹੂੰ।
ਅਤੇ ਸਾਨੂੰ ਇਹ ਚੀਜ਼ ਦਾ ਹੈਗਾ ਕਿ ਜਿੱਥੇ ਤੱਕ ਹੋ ਸਕੇ ਮਨੁੱਖੀ ਅਧਿਕਾਰਾਂ ਦੀ ਗੱਲ ਹੋਵੇ ਅਤੇ ਜਸਵੰਤ ਸਿੰਘ ਖਾਲੜਾ ਜੋ ਕਿ ਸਿੱਖਾਂ ਦੇ ਸਭ ਤੋਂ ਵੱਡੇ ਮਨੁੱਖੀ ਅਧਿਕਾਰ ਰੱਖਿਅਕ ਰਹੇ ਨੇ, ਵੀ ਉਹਨਾਂ ਦੀ ਗੱਲ ਹੋ ਸਕੇ।
ਹੂੰ। ਹੂੰ, ਬਿਲਕੁਲ। ਹੂੰ, ਠੀਕ ਹੈ ਦਰਸ਼ਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਬਹੁਤ ਬਹੁਤ ਸ਼ੁਕਰੀਆ ਜੀ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼, ਭਾਈ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਆਧਾਰਿਤ ਫਿਲਮ ਪੰਜਾਬ ਪਚਾਨਵੇਂ। ਲਗਾਤਾਰ ਸਟੇਟ ਦੇ ਵੱਲੋਂ ਕਹਿ ਲਈਏ, ਸੈਂਟਰ ਸੈਂਸਰ ਬੋਰਡ ਦੇ ਵੱਲੋਂ ਕਹਿ ਲਈਏ, ਰੋਕੀ ਜਾ ਰਹੀ ਹੈ। ਲਗਾਤਾਰ ਕੱਟ ਤੇ ਕੱਟ ਫਿਲਮ ਦੇ ਉੱਤੇ ਲਗਾਏ ਜਾ ਰਹੇ ਨੇ। ਆਉਣ ਵਾਲਾ ਵਕਤ ਦੱਸੇਗਾ ਕਿ ਫਿਲਮ ਵੱਡੇ ਪਰਦੇ ਤੇ ਉਤਰਦੀ ਹੈ ਜਾਂ ਨਹੀਂ ਉਤਰਦੀ। ਅੱਜ ਦੀ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.